ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਭਾਊ ਅਨੋਖ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ, ਵੀਰ ਗੁਰਲਾਲ ਹੋਰਾਂ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਦੋਸਤੋ ਜਾਣਦੇ ਆ ਵੀ ਪਸ਼ੂ ਵਪਾਰ ਦਾ ਕੰਮ ਆ ਵੀਰ ਹੋਰਾਂ ਦਾ, ਤੇ ਪਸ਼ੂ ਜਿਹੜਾ ਘੱਟੋ ਘੱਟ ਵੀ ਅੱਠ ਅੱਠ ਦਸ ਦਸ ਨਗ ਜਿਹੜੇ ਆ ਹਰ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ, ਮੌਜੂਦ ਹੁੰਦੇ ਆ। ਸੋ ਕੋਈ ਵੀਰ ਆ ਪਸ਼ੂ ਖਰੀਦਣਾ ਚਾਹੁੰਦਾ, ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਕਿਉਂਕਿ ਹਰ ਸਮੇਂ ਜਿਹੜੇ ਦੋਸਤੋ ਪਸ਼ੂ ਮੱਝਾਂ ਹੋਣ ਚਾਹੇ ਗਾਵਾਂ, ਕੋਈ ਪੰਜ ਪੰਜ ਸੱਤ ਸੱਤ ਨਗ ਜਿਹੜੇ ਆ ਮੌਜੂਦ ਹੁੰਦੇ ਆ। ਅੱਜ ਘੱਟੋ ਘੱਟ ਵੀ ਆਪਾਂ ਤੁਹਾਨੂੰ ਸੱਤ ਕੁ ਨਗ ਜਿਹੜੇ ਦੋਸਤੋ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਕੋਈ ਦੋ ਵਹਿੜਾਂ ਨੇ ਤੇ ਬਾਕੀ ਪੰਜ ਮੱਝਾਂ ਝੋਟੀਆਂ। ਪੂਰੀ ਡਿਟੇਲ ਆਪਾਂ ਭਾਊ ਅਨੋਖ ਸਿੰਘ ਹੋਰਾਂ ਦੇ ਹੋਰਾਂ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਅੱਜ ਦੋਸਤੋ ਨੌ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਸਮਾਂ। ਬਾਕੀ ਦੋਸਤੋ ਦਸ ਅਕਤੂਬਰ ਨੂੰ ਮਾਰਨਿੰਗ ਜਿਹੜੀ ਆਪਾਂ ਇਹ ਵੀਡੀਓ ਅਪਲੋਡ ਕਰ ਦਿਆਂਗੇ। ਸੋ ਬਾਕੀ ਹਰ ਵਾਰ ਜਿਹੜੀ ਆਪਣੀ ਇੱਕ ਰਿਕਵੈਸਟ ਹੁੰਦੀ ਹੈ ਵੀ ਜਿਹੜਾ ਪਸ਼ੂ ਤੁਸੀਂ ਗੱਭਣ ਖਰੀਦਣ ਜਾ ਰਹੇ ਦੋਸਤੋ, ਬਿਲਕੁਲ ਤਸੱਲੀ ਟਿੱਪ ਕੇ ਜ਼ਰੂਰ ਕੀਤੀ ਜਾਵੇ ਤੇ ਜਿਹੜਾ ਸੋਇਆ ਸਵਾਇਆ ਨਾਗਾ ਦੋ ਡੰਗ ਚਵਾਈ ਕਰਕੇ ਪਸ਼ੂ ਨੂੰ ਖਰੀਦਿਆ ਜਾਵੇ। ਆਜੋ ਕਰਦੇ ਹਾਂ ਗੱਲਬਾਤ ਭਾਊ ਹੋਰਾਂ ਨਾਲ, ਸੋ ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਊ ਰਾਜ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ?
ਬਹੁਤ ਵਧੀਆ ਜੀ, ਹੋਰ ਠੀਕ ਠਾਕ ਸਿਹਤਾਂ ਜੀ?
ਹਾਂ, ਸਭ ਠੀਕ ਠਾਕ ਵੀਰ।
ਠੀਕ ਆ, ਠੀਕ ਆ ਜੀ। ਤੇ ਵਧੀਆ ਚੱਲਦਾ ਰਹਿੰਦਾ ਕੰਮ ਕਾਰ ਜੀ?
ਹਾਂ, ਵਧੀਆ ਚੱਲਦਾ ਰਹਿੰਦਾ। ਹਾਂ ਮਹਾਰਾਜ ਕਿਰਪਾ ਕਰੇ।
ਠੀਕ ਹੈ, ਇਸੇ ਤਰ੍ਹਾਂ ਵਿਕਰੀ ਵਾਲੇ ਆ ਜਾਂਦੇ, ਪਸ਼ੂ ਵਿਕ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਤੇ ਤੋਂ ਪਹਿਲਾਂ ਸੱਦਣਾ ਸੀ, ਕੋਈ ਤੁਹਾਡਾ ਵੀ ਟਾਈਮ ਨਹੀਂ ਸੀ ਤੇ ਕੱਲ ਪਰਸੋਂ ਇਕੱਠੀਆਂ ਹੋਈਆਂ ਤੇ ਫਿਰ ਤਿੰਨ ਕ ਵੇਗੀਆਂ ਵਿੱਚੋਂ ਤੇ ਤੁਹਾਡਾ ਵੀ ਮੇਲਾ ਗਿਲਾ ਚੱਲਦਾ ਸੀ ਵਿੱਚ ਹੁਣ।
ਹਾਂਜੀ ਹਾਂਜੀ, ਹਾਂ ਸਹੀ ਹੈ, ਸਹੀ ਹੈ, ਬਿਲਕੁਲ ਇਸੇ ਤਰ੍ਹਾਂ ਜੀ।
ਹਾਂਜੀ ਹਾਂਜੀ
ਤੇ ਅੱਜ ਦੋਸਤੋ ਬਿਲਕੁਲ ਤੁਹਾਨੂੰ ਜਿਹੜੇ ਪਸ਼ੂ ਆ ਆਹ ਦਿਖਾਵਾਂਗੇ ਆਪਾਂ, ਠੀਕ ਆ ਜੀ, ਮੱਝਾਂ ਤੇ ਵਹਿੜਾ। ਅੱਛਾ, ਦੋ ਵਹਿੜਾਂ ਆ ਗਈਆਂ ਜੀ ਯਾਰ ਕੀ?
ਹਾਂਜੀ। ਦੋ ਵਹਿੜਾਂ ਆ ਗਈਆਂ ਵਾ, ਇੱਕ ਆਪਣੀ ਸੰਧੂ ਸਾਹਿਬ ਰਾਜਸਿਆਂ ਸੂਈ ਆ ਤੇ ਇੱਕ ਪੰਜ ਚਾਰ ਦਿਨ ਖੜਦੀ ਆ।
ਹਾਂ ਠੀਕ ਆ ਜੀ, ਠੀਕ ਆ,
ਹਾਂਜੀ, ਤੇ ਦੋ ਮੱਝਾਂ ਆਪਣੀਆਂ ਸੂਈਆਂ ਵਾ ਤੇ ਤਿੰਨ ਗੱਭਣਾਂ ਵਾ।
ਠੀਕ ਆ, ਤਿੰਨ ਗੱਭਣ ਆ ਗਈਆਂ।
ਹਾਂਜੀ, ਕੋਈ ਦੋ ਤਿੰਨ ਦਿਨ ਖੜਦੀਆਂ ਵਾ ਵੈਸੇ।
ਠੀਕ ਆ ਜੀ, ਠੀਕ ਆ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਇੱਕ ਬਹੁਤ ਵਧੀਆ ਨਗੀਨਾ ਆਹ ਵੇਖੋ, ਬਹੁਤ ਵਧੀਆ ਜਿਹੜਾ ਦੋਸਤੋ ਟੌਪ ਕਲਾਸ ਦਾ ਪੀਸ ਲਿਆਂਦਾ ਜਰਸੀ ਦੇ ਵਿੱਚ ਭਾਊ ਹੋਰਾਂ ਨੇ। ਠੀਕ ਆ, ਪੂਰੀ ਡਿਟੇਲ ਆਪਾਂ ਇਹਦੀ ਲੈ ਲਾਂਗੇ, ਇੱਕ ਵਾਰ ਗੱਭਣ ਦਿਖਾ ਦਾਂਗੇ। ਠੀਕ ਆ ਜੀ, ਤਿੰਨ ਮੱਝਾਂ ਗੱਭਣਾਂ, ਦੋ ਸੂਈਆਂ ਸਵਾਈਆਂ। ਆਜੋ ਕਰਦੇ ਆ ਸਟਾਰਟ।
ਬਹੁਤ ਠੰਡੀ ਠੰਡੀ ਆ ਆਪਣੇ ਸੰਧੂ ਸਾਹਿਬ, ਬਹੁਤ ਠੰਡੀ ਆ ਤੇ ਚਵਾਈ ਬਹੁਤ ਜ਼ਿਆਦੀ ਪੋਲੀ ਆ, ਭਾਵੇਂ ਕੋਈ ਜਵਾਕ ਚੋਲੇ, ਕੋਈ ਜਨਾਨੀ ਚੋਲੇ, ਜਿੱਦਾਂ ਮਰਜੀ।
ਹਾਂਜੀ, ਅੱਛਾ ਜੀ, ਆਹ ਚੰਗੀ ਬੱਚੀ ਵੀ ਚੰਗੀ ਸਾਰੀ।
ਹਾਂ, ਬਹੁਤ ਵਧੀਆ।
ਤੇ ਇਹ ਇਹ ਭਾਊ ਜੀ, ਇਹ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਮਤਲਬ ਦੂਜਾ ਸੂਆ ਸੂਈ ਵੀਰ ਜੀ।
ਦੂਜਾ ਸੂਆ।
ਹਾਂਜੀ, ਇਹ ਆਪਣੀ ਪਰਸੋਂ ਰਾਤ ਸੂਈ ਆ, ਪਰਸੋਂ ਰਾਤੀ ਸੂਈ।
ਅੱਜ ਕਿੰਨੇ ਦਿਨ ਹੋ ਗਏ? ਪਰਸੋਂ ਰਾਤੀ।
ਹਾਂਜੀ, ਮਗਰ ਵੱਛੀ ਆ ਤੇ ਚਵਾਈ ਚੂਈ ਚੰਗੀ ਆ, ਮਤਲਬ ਦਸ ਗਿਆਰਾਂ ਕਿਲੋ ਬੋਲਾ ਇਸ ਵੇਲੇ ਹੈਗਾ ਥੱਲੇ।
ਠੀਕ ਹੈ ਜੀ, ਤੇ ਹਾਂ ਠੀਕ ਹੈ ਜੀ। ਲਓ ਵੀ, ਹਾਂ
ਪਤਲੀ ਜੀ ਬੂਥੀ ਆ, ਭਾਵੇਂ ਕੌਲੇ ਦੇ ਪਾਣੀ ਪਿਆ ਦਈਏ।
ਆ ਬੂਥੀ ਵਾਲੀ ਨੇ ਗੱਲਾਂ ਗਾਂ।
ਅੱਛਾ ਜੀ। ਵੀ ਛੋਟੀ ਜਿਹੀ ਫੇਸ ਕੁਆਲਿਟੀ ਹੈ ਦੋਸਤੋ, ਛੋਟਾ ਜਿਹਾ ਕੰਨ, ਨਿੱਕੀ ਜਿਹੀ ਫੇਸ ਕੁਆਲਿਟੀ ਆ, ਬਿਲਕੁਲ ਪਤਲੇ ਜੇ, ਬਿਲਕੁਲ ਸਟਰਕਚਰ ਦੇ ਵਿੱਚ।
ਹਾਂਜੀ ਹਾਂਜੀ।
ਮਗਰ ਵੱਛੀ ਆ, ਵੱਛੀ ਵੀ ਤੁਹਾਨੂੰ ਦਿਖਾਉਣੇ ਆ, ਪਰਸੋਂ ਦੀ ਸੂਈ ਆ।
ਆ ਪਰਸੋਂ ਸੂਈ।
ਆਹ ਜਿਹੜਾ ਬੱਚਾ ਦੋਸਤੋ ਫੀਮੇਲ ਕਾਫ ਆ, ਬਿਲਕੁਲ ਨਾੜੂ ਬੱਚੇ ਦੇ ਨਾਲ। ਆਹ ਦੇਖੋ ਜੀ, ਠੀਕ ਹੈ। ਸੋ ਆਹ ਵੱਛੀ ਆ ਤੇ ਹੁਣ ਬੌਲਾ ਜਿਹੜਾ ਮਤਲਬ ਕਿ ਦਸ ਗਿਆਰਾਂ ਦਸ ਗਿਆਰਾਂ ਬਿਲਕੁਲ।
ਆ ਦਸ ਗਿਆਰਾਂ ਕਿਲੋ ਬੋਲਾ ਹੈਗਾ ਰਾਜ ਸਾਹਿਬ। ਹਾਂਜੀ,
ਤੇ ਠੀਕ ਆ ਜੀ।
ਪੰਦਰਾਂ ਸੋਲਾਂ ਲੀਟਰ ਕੱਢੂਗੀ ਮਲ ਤੇ।
ਸੋ ਆਰਡਰ ਕੁਆਲਿਟੀ ਜਿਹੜੀ ਆ ਭਰਾਵੋ ਆਹ ਦੇਖ ਲਓ, ਠੀਕ ਆ ਜੀ। ਨਾਰਮਲੀ ਬਿਲਕੁਲ ਭਲ ਜੀ ਆ, ਤੁਹਾਨੂੰ ਨਜ਼ਰ ਆ ਜੂਗੀ ਨਾਰਮਲੀ, ਠੀਕ ਆ, ਭਲ ਹੈਗੀ ਆ, ਸੋ ਉਹ ਨਜ਼ਰ ਆ ਜੂਗੀ ਤੁਹਾਨੂੰ, ਠੀਕ ਆ ਜੀ।
ਅਜੇ ਭਲ ਪਈ ਥੋੜੀ ਬਹੁਤੀ। ਹਾਂਜੀ ਹਾਂਜੀ,
ਬਾਕੀ ਸੋਹਣੀ ਵੱਛੀ ਆ, ਪਿੱਠ ਪੁੜੇ ਦੀ ਚੰਗੀ ਆ, ਹਾਈਟ ਸੋਹਣੀ ਆ, ਜਿੱਦਾਂ ਨਾਰਮਲੀ ਆਪਾਂ ਪੰਜਾਬ ਦੀ ਜਰਸੀ ਵੇਖਦੇ ਆ, ਠੀਕ ਆ ਜੀ।
ਖੋਲ ਸੋਏ
ਉਹਦੇ ਵਿੱਚ ਤੁਸੀਂ ਇਹਨੂੰ ਦੋਸਤੋ ਰੱਖ ਸਕਦੇ ਜੀ, ਠੀਕ ਆ ਜੀ।
ਕਾਲ ਨਾ ਕਰੇ ਚੰਗਾ ਜਬ ਲਾਗੋਂ ਜੋ ਫੜ,
ਜਰਸੀ ਜਿਹੜੀ ਪੰਜਾਬ ਦੀ ਆ ਜਾਂਦੀ ਆ, ਠੀਕ ਆ। ਆਰਡਰ ਕੁਆਲਿਟੀ ਚੰਗੀ ਆ ਬਿਲਕੁਲ, ਧੁੰਨ ਤੋਂ ਸਟਾਰਟ ਹੋ ਕੇ ਦੋਸਤੋ ਬੈਕ ਸਾਈਡ ਨੂੰ ਜਿਹੜਾ ਲੇਵਾ ਜਾਂਦਾ, ਠੀਕ ਆ। ਤੇ ਦੁੱਧ ਵੀਰਾਂ ਦਾ ਵੀ ਘੱਟੋ ਘੱਟ ਪੰਦਰਾਂ ਚੌਦਾਂ ਲੀਟਰ ਤੋਂ ਪਲੱਸ ਚਵਾ ਦੂਗੀ ਚੰਗੀ ਸੇਵਾ ਤੇ, ਠੀਕ ਆ। ਆਹ ਦੇਖੋ,
ਕੋਈ ਗੱਲ ਨਹੀਂ, ਇੱਥੇ ਹੀ ਮੋੜ ਲਾ, ਕੋਈ ਗੱਲ ਨਹੀਂ।
ਆਹ ਦੇਖੋ,
ਬਸ ਬਸ ਵੱਛੀ ਦਾ ਕਰਦੀ ਨਾ ਤੇਜ਼।
ਠੀਕ ਆ। ਸੋ ਕਾਫੀ ਸੋਹਣੀ ਵੱਛੀ ਆ ਦੋਸਤੋ, ਠੀਕ ਆ।
ਹਾਂਜੀ
ਦੂਜਾ ਸੂਆ ਸੈਕੰਡ ਟਾਈਮਰ ਸੂਈ ਆ।
ਹਾਂ, ਬਹੁਤ ਭਾਵੇਂ ਮਤਲਬ ਵੱਛੀ ਤੋਂ ਬਿਨਾਂ ਵੀ ਥੱਲੇ ਬਹਿ ਜਾਈਏ, ਕੋਈ ਆਂਦੀ ਕੁਛ ਨਹੀਂ, ਜਿਸ ਤਰ੍ਹਾਂ ਮਰਜ਼ੀ ਦੇ ਧਾਰਾ ਚਾਰਾਂ ਜੋ ਮਰਜ਼ੀ ਆਂਦੀ ਕੁਛ ਨਹੀਂ ਤੇ ਜਿਸ ਤਰ੍ਹਾਂ ਮਰਜ਼ੀ ਬਹਿ ਜਾਈਏ।
ਲਓ ਜੀ,
ਸਵੇਰੇ ਦੋਵੇਂ ਜਣੇ ਬਹਿ ਕੇ ਚੋਈ ਆ।
ਆ ਦੋ ਪਾਸਿਓਂ, ਠੀਕ ਆ।
ਹਾਂਜੀ, ਦੋਹੀਂ ਪਾਸੇ। ਹਾਂ, ਆਂਦੀ ਕੁਛ ਨਹੀਂ। ਤੇ
ਤੇ ਇਹਦਾ ਭਾਊ ਜੀ ਕੀ ਮੁੱਲ ਕੀ ਕਰੋਗੇ?
ਇਹਦਾ ਮੁੱਲ ਜੀ ਭਾਵੇਂ ਇਹਦਾ ਪਚਵੰਜਾ ਕਰੀਏ, ਪੰਜਾਹ ਕਰੀਏ, ਤੇ ਇਹ ਆਪਾਂ ਮਤਲਬ ਸੰਤਾਲੀ ਹਜ਼ਾਰ ਦੀ ਵੱਛੀ ਦੇ ਲੈ, ਕੋਈ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਹਾਂਜੀ, ਸੰਤਾਲੀ,
ਹਾਂਜੀ ਵੀਰ ਜੀ,
ਠੀਕ ਆ ਜੀ।
ਬਾਕੀ ਸੰਧੂ ਸਾਹਿਬ ਬੇਨਤੀ ਇਹੋ ਕਰਦਾ ਮੈਂ ਹਰ ਵਾਰ ਕਿ ਆਪਾਂ ਜੋ ਮੁੱਲ ਕੀਤਾ ਵਾ ਨਾ ਉਹ ਚੋਂ ਮਾਨਤਾਨ ਜ਼ਰੂਰ ਕਰਾਂਗੇ, ਪੰਜ ਸੱਤ ਸੌ ਮਾਨਤਾਨ।
ਹਾਂਜੀ,
ਉਹ ਕੋਈ ਭਰਾ ਮੇਰਾ ਇਹ ਨਾ ਸਮਝਣਾ ਕੋਈ ਕਿ ਆਪਾਂ ਜ਼ਿਆਦਾ ਵੱਟਾ ਰੱਖਿਆ ਵਾ, ਜਿੱਦਾਂ ਮਤਲਬ ਸੰਤਾਲੀ ਮੰਗਣ ਦਾ, ਚਾਲੀ ਚ ਬਣ ਜੇ, ਪੰਤਾਲੀ ਚ ਬਣ ਜੇ,
ਹਾਂ ਹਾਂ ਹਾਂ,
ਉਹ ਮੇਰਾ ਵੀਰ ਫੋਨ ਨਾ ਲਾਵੇ,
ਮਾਨਤਾਨ ਜ਼ਰੂਰ ਕਰਾਂਗੇ। ਕੋਈ ਪੰਜ ਸੱਤ ਸੌ ਹੱਦ ਹਜ਼ਾਰ ਦਾ ਮਾਨਤਾਨ ਹੋ ਜੂ, ਜਿੰਨਾ ਵੀ ਡੰਗਰ
ਬਿਲਕੁਲ,
ਮਾਣ ਕਰਾਂਗੇ ਪਰ ਕੋਈ ਜ਼ਿਆਦਾ ਮਤਲਬ।
ਦੱਸਾਂਗੇ ਆਪਾਂ ਉਹੀ ਮੁੱਲ ਦੱਸਣ ਦਾ ਵੀਰ ਜਿਹੜਾ ਲੈਣਾ, ਠੀਕ ਆ ਨਾ।
ਹੂੰ, ਬਿਲਕੁਲ
ਤੇ ਨਾ ਕੋਈ ਆਪਣਾ ਭੈਣ ਭਰਾ ਆਪਣਾ ਕੋਈ ਟਾਈਮ ਖਰਾਬ ਕਰੇ, ਨਾ ਕੋਈ ਸਾਡਾ ਕਰੇ, ਕਿਉਂ ਕੰਮਕਾਰ ਵਾਲੇ ਬੰਦੇ ਆ ਸਾਰੇ। ਤੇ ਇਸ ਕਰਕੇ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਓ, ਮੈਂ ਹੱਥ ਜੋੜ ਕੇ ਬੇਨਤੀ ਕਰਨ ਡਿਆ ਵਾਂ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂ, ਬਸ ਬਸ ਕੋਈ ਦੋ ਚਾਰ ਸੌ ਪੰਜ ਸੌ ਇੱਧਰ ਓਲਾ ਜਿਹੜਾ ਇੰਨਾ ਕੀ ਆ
ਤੇ ਆਹ ਚੱਕਰੀ ਬਸ ਜਿਹੜਾ। ਹਾਂਜੀ,
ਹਾਂ ਹਾਂਜੀ ਵੀਰ,
ਦੱਸੇ ਮੁਤਾਬਕ ਰੇਟ 'ਚ। ਤੇ ਇੱਕ ਦੋਸਤੋ ਅਗਲੀ ਜਿਹੜੀ ਆਹ ਬੈੜ ਇਹ ਗੱਭਣ ਆ ਜੀ,
ਇਹ ਰਾਜਸਿਆਂ ਮਤਲਬ ਦੂਜੇ ਸੂਏ ਸੂੰਦੀ ਆ ਤੇ ਇਹ ਕੋਈ ਪੰਜ ਚਾਰ ਦਿਨ ਖੜਦੀ ਆ ਲਈ, ਪੰਜ ਲੈ ਜੇ, ਸੱਤ ਲੈ ਜੇ, ਅੱਠ ਲੈ ਜੇ, ਇਹਨਾਂ ਕੁ ਚਿਰ ਖੜਦੀ ਆ।
ਠੀਕ ਹੈ ਜੀ। ਲਓ ਜੀ, ਠੀਕ ਆ, ਪੰਜ ਚਾਰ ਦਿਨ ਜਿਹੜੇ ਦੋਸਤੋ ਸਮਾਂ ਲੈ ਜੂਗੀ,
ਹਾਂਜੀ,
ਬਹੁਤ ਸੀਲ ਸਲਾਗ ਆ ਤੇ ਗੱਲ ਹੀ ਕੋਈ ਨਹੀਂ ਆ, ਤੇ ਬਹੁਤ ਸੀਲ ਸਲੱਗ।
ਸੂਆ ਦੂਜਾ ਸੁੰਦੀ ਆ, ਠੀਕ ਆ ਜੀ। ਆਹ ਦੇਖੋ, ਠੀਕ ਆ, ਤੇ ਚੰਗੀ ਵਹਿੜ ਆ ਦੋਸਤੋ, ਠੀਕ ਆ।
ਚਲ ਖੋਲ
ਤੇ ਫੇਸ ਕੁਆਲਿਟੀ ਵੇਖੋ ਥੋੜੀ ਜਿਹੀ ਜਿਵੇਂ ਡਾਟ ਸਪੋਟ ਆ, ਜਿਵੇਂ ਚੀਨੀ ਗਾਂ ਆ ਜਾਂਦੀ ਨਾ, ਉਹਦੇ ਵਿੱਚ ਆਪਾਂ ਤੁਸੀਂ ਇਹਨੂੰ ਵੰਡ ਲਾ ਸਕਦੇ ਜੇ। ਦੂਜਾ ਸੂਆ ਸੈਕੰਡ ਟਾਈਮਰ ਸੂਣੀ ਆ ਤੇ ਪੰਜ ਚਾਰ ਦਿਨ ਦਾ ਸਮਾਂ ਲੈਂਦੀ ਆ, ਠੀਕ ਆ। ਲੇਵਟੀ ਜਿਹੜੀ ਆ ਦੋਸਤੋ ਆਰਡਰ ਦੀ ਕੁਆਲਿਟੀ ਆ ਬਿਲਕੁਲ ਬਣਾ ਕੇ ਤਿਆਰ ਕਰੀ ਜਾਂਦੀ ਆ, ਜਿੱਦਾਂ ਨਾਰਮਲੀ ਆਪਾਂ ਦੇਖਦੇ ਆ ਵਹਿੜਾਂ ਦੇ ਵਿੱਚ, ਠੀਕ ਆ।
ਆ, ਪੰਜਾਂ ਚੌਂ ਦਿਨਾਂ ਤੇ ਪੂਰੀ ਕਰ ਰਹੂ ਨਾ, ਮੈਂ ਖੋਲਦਾ ਨਹੀਂ ਤੇ
ਤੇ ਵਹਿੜਾਂ ਬਿਲਕੁਲ ਜਿਹੜੀਆਂ ਦੋਸਤੋ ਤਿਆਰੀ ਤੇ ਆ ਜਾਂਦੀਆਂ ਨੇ, ਜਿਵੇਂ ਦੋ ਦਿਨ ਰਹਿ ਜਾਂਦੇ ਸੂਣ ਦੇ ਵਿੱਚ, ਉਦੋਂ ਬਿਲਕੁਲ ਲਾਉਣਾ ਬਣਾਉਣਾ ਜਿਹੜਾ ਦੋਸਤੋ ਦੋ ਤਿੰਨਾਂ ਦਿਨਾਂ ਦੇ ਵਿੱਚ ਹੋਰ ਦੀ ਹੋਰ ਬਣ ਜਾਂਦੀ ਗੱਲਬਾਤ।
ਅੱਛਾ,
ਤੇ ਆਹ ਜਿਹੜੀ ਵਹਿੜ ਆ ਸੈਕੰਡ ਟਾਈਮਰ ਦੂਜਾ ਸੂਆ ਸੂਣ ਵਾਲੀ, ਠੀਕ ਆ। ਆਹ ਕਰੋ ਚੈੱਕ ਜੀ, ਠੀਕ ਆ,
ਯਾਨੀ ਕਿ ਛੇ ਸੱਤ ਦਿਨ ਖੜਦੀ ਆ ਪੂਰਾ, ਇੰਨੇ ਦੇ ਮਤਲਬ ਚੱਡਾ ਇਹ ਕੱਢੂਗੀ, ਪੂਰਾ ਪੰਡ ਪਾਊਗੀ।
ਬਿਲਕੁਲ ਜੀ।
ਹਜੇ ਪੰਜ ਛੇ ਦਿਨ ਜਿਹੜੇ ਦੋਸਤੋ ਨਾਰਮਲੀ ਲੈਂਦੀ ਆ, ਤੇ ਪੰਜਾਂ ਛੇਆਂ ਦਿਨਾਂ ਦੇ ਵਿੱਚ ਪੂਰਾ ਜਿਹੜਾ ਆਰਡਰ ਆ ਜਿਹੜਾ ਦੋਸਤੋ ਬਿਲਕੁਲ ਇੱਕ ਫੁੱਟਬਾਲ ਵਾਂਗੂ ਜਿਹੜਾ ਬਣਾ ਕੇ ਤਿਆਰ ਕਰ ਲੂਗੀ, ਠੀਕ ਆ।
ਬਾਕੀ ਪੂਰੀ ਮੀਡੀਅਮ ਕੁਆਲਿਟੀ, ਕੋਈ ਛੋਟੀ ਨਹੀਂ ਆ,
ਸੋ ਬਿਲਕੁਲ ਜੀ,
ਨਾ ਬਹੁਤੀ ਛੋਟੀ ਆ ਨਾ ਵੱਡੀ ਆ, ਵਿਚਲਾ ਸਹਿਜ ਆ।
ਪੂਰੀ ਸਾਈਜ਼
ਬਿਲਕੁਲ ਵਿਚਲਾ ਸਾਈਜ਼ ਆ, ਠੀਕ ਆ ਜੀ, ਤੇ ਦਰਮਿਆਨੀ ਵੀ ਨਹੀਂ ਹੈਗੀ, ਮੀਡੀਅਮ ਹਾਈਟ ਦੇ ਵਿੱਚ ਕੋਈ ਵੀਰ ਮੰਨ ਲੇ, ਵੱਡੀਆਂ ਵੈੜਾਂ ਤੇ ਬਿਲਕੁਲ ਮੀਡੀਅਮ ਸਾਈਜ਼ ਵਿੱਚ ਵਿਚਾਲੇ ਵਾਲਾ ਸਾਈਜ਼ ਆ। ਸੋ ਬਿਲਕੁਲ ਲਓ ਜੀ।
ਥੋੜੇ ਜਿਹੇ ਪੱਟੇ ਖਾ ਕੇ ਰੱਜਣ ਵਾਲੀ ਆ ਤੇ
ਬਹੁਤ ਸੀਲ ਆ ਸੰਧੂ ਸਾਹਿਬ, ਸੀਲ ਵਾਲੀਆਂ ਤੇ ਨਾ ਕਿਤੇ ਗੱਲਾਂ ਹੀ ਗਾਵਾਂ ਤੇ ਐ
ਅੱਛਾ, ਹਾਂ
ਬਾਕੀ ਕਰਤੂਤ ਵਾਲੀ ਆ ਸੰਧੂ ਸਾਹਿਬ,
ਕਿਸ ਤਰ੍ਹਾਂ ਮਰਜ਼ੀ ਬੈਕੇ ਨਾ ਧਾਰਾ ਮਾਰੀ ਜਾਈ, ਅੱਗੋਂ ਪਿੱਛੋਂ ਕੋਈ ਗੱਲ ਹੀ ਨਹੀਂ ਤੇ।
ਖਾਣ ਚੱਡਾ ਕਰਤੂਤ ਵਾਲੀ ਆ ਗਾਂ।
ਠੀਕ ਆ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਬਾਕੀ ਅਜੇ ਪੰਜਾਂ ਚੌਂ ਦਿਨਾਂ ਤੇ ਬਹਾਨਾ ਇਹਨੇ ਦੀ। ਹਾਂਜੀ।
ਹੂੰ, ਤੇ ਕਿੰਨਾ ਮੁੱਲ ਇਹਦਾ ਰਹੂਗਾ ਜੀ?
ਇਹਦਾ ਵੀਰ ਜੀ ਭਾਵੇਂ ਉਸ ਤਰ੍ਹਾਂ ਇਹਦਾ ਮਤਲਬ ਪੰਤਾਲੀ ਕਰੀਏ, ਚਾਲੀ ਕਰੀਏ, ਇਹ ਹਾਂ ਨਾ ਚੌਂਤੀ ਹਜ਼ਾਰ ਦੀ ਵੈਟ ਦੇਣੀ ਆ।
ਹਾਂਜੀ,
ਕੋਈ ਛੋਟ ਛੱਪਾ ਹੀ ਸੌ ਦੋ ਸੌ ਕਰਾਂਗੇ, ਚੌਂਤੀ ਹਜ਼ਾਰ ਦੀ ਆ।
ਚੌਂਤੀ ਦੀ ਉੱਡਦੀਆਂ ਜਾਣ ਕੇ ਜਿਹੜੀਆਂ।
ਉੱਡਦੀਆਂ ਉੱਡਦੀਆਂ ਇਹਦੇ।
ਉੜਦੀਆਂ ਹੀ ਜਾਣ ਤੇ, ਨਹੀਂ ਤੇ ਇਹੋ ਜਿਹੇ ਵੈੜਾਂ ਦਾ ਅਗਲੇ ਪੰਜਾਹ ਕਰਦੇ, ਪੰਤਾਲੀ ਕਰਦੇ, ਚਾਲੀ ਕਰਦੇ ਆ।
ਆਹੋ, ਹੂੰ,
ਮਤਲਬ ਆਪਾਂ ਡਾਉਣ ਵਾਲੀ ਗੱਲ ਸੰਧੂ ਸਾਹਿਬ ਕਰਤੀ ਰਾਏ ਸਿਆਂ, ਅੱਗੇ ਤੂੰ ਦੱਸ ਦੇ।
ਚਲੋ ਵਧੀਆ।
ਕੋਈ ਭੈਣ ਭਰਾ ਇਹ ਨਾ
ਨਹੀਂ ਨਹੀਂ, ਚਲੋ ਠੀਕ ਆ।
ਹਾਂਜੀ।
ਸੰਧੂ ਸਾਹਿਬ ਸਮਝੇ ਕਿ ਰੇਟ ਇੰਨਾ ਜ਼ਹਿਰ ਕਾਂਡਿਆ ਕੋਈ ਐਬ ਹੋਊ, ਗਾਂ ਗਾਂ
ਇਹਨਾਂ ਹਾਂਜੀ
ਆ ਹਾਂ,
ਪੂਰੀ ਓਕੇ ਆ, ਮਤਲਬ ਕੋਈ ਹਾਈਟ ਵੀ ਪੂਰੀ ਸਹੀ ਆ ਤੁਹਾਡੇ ਸਾਹਮਣੇ, ਤੁਸੀਂ ਦੱਸ ਦਿਓ ਜੇ ਕੋਈ
ਬਿਲਕੁਲ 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 ਬਿਲਕੁਲ।
ਕੋਈ ਭਾਵੇਂ ਆਪਣੀ ਸਾਈ ਬਿਆਨਾ ਕਰਕੇ ਸੂਈ ਖੜੇ, ਦੋ ਚੌਂ ਦਿਨਾਂ ਸੂ ਪੈਣਾ ਵਾ, ਭਾਵੇਂ ਸੂਈ ਖੜੇ, ਕੋਈ ਸਾਈ ਬਿਆਨਾ ਕਰਦਾ ਭੈਣ ਭਰਾ ਤੇ।
ਰੇਟ ਦੇ ਹਿਸਾਬ ਨਾਲ ਬਿਲਕੁਲ ਵਧੀਆ, ਠੀਕ ਹੈ, ਜਾਇਜ਼ ਆ, ਬਹੁਤ ਵਧੀਆ।
ਹਾਂਜੀ। ਤੇ ਉਹ ਜਿਹੜੀ ਮਗਰਲੀ ਆ ਆਪਾਂ ਪਹਿਲਾਂ ਵਿਖਾਈ, ਉਹ ਭਾਵੇਂ ਦੋ ਟਾਈਮ ਤਿੰਨ ਟਾਈਮ ਬੰਦਾ ਮਿਲਾਣ ਕੇ ਚੋਵੇ, ਕੋਈ ਗੱਲ ਹੀ ਨਹੀਂ ਤੇ।
ਸਹੀ ਹੈ, ਸਹੀ ਹੈ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ, ਇਹ ਹੋ ਗਈ ਸੈਕਿੰਡ ਨੰਬਰ ਤੇ ਜਿਹੜੀ ਵੈੜ। ਇਸ ਤੋਂ ਬਾਅਦ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਪੰਜ ਨਗ, ਠੀਕ ਆ।
ਆਹ ਵੀਰ ਜੀ ਝੋਟੀ ਨੂੰ ਇਹਨੂੰ ਸੂਈ ਨੂੰ ਕੋਈ ਮਤਲਬ ਜਾਣੀ ਕਿ ਗਿਆਰਾਂ ਬਾਰਾਂ ਦਿਨ ਹੋ ਗਏ ਆ,
ਤੇ ਅੱਛਾ ਜੀ,
ਮਗਰ ਕੱਟੀ ਇਹਦੇ।
ਤੇ ਮਗਰ ਕੱਟੀ ਆ, ਤੇ ਜਾਣੀ ਕਿ ਇਹ ਮਤਲਬ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਆ।
ਹਾਂ, ਅੱਛਾ
ਗਿਆਰਾਂ ਹੀ ਮੰਨ ਕੇ ਚੱਲ, ਬਾਰਾਂ ਦਾ ਤੇਰਾ ਵਿਖਾਵਾ ਵਾ, ਤੇ ਗਿਆਰਾਂ ਕਿਲੋ ਮੰਨ ਕੇ ਜਾਂ ਜਿਹਨੇ ਭੈਣ ਭਰਾ ਨੇ ਚੋਣੀ ਆ, ਮਤਲਬ ਇੱਥੇ ਆਣ ਕੇ ਦੋ ਤਿੰਨ ਦਿਨ ਆਪਦੀ ਐ ਤਸੱਲੀ ਕਰੇ, ਤੇ ਮੁੜ ਕੇ ਲਾਮਾ ਦੇਣ ਦੀ ਲੋੜ ਨਹੀਂ।
ਅੱਛਾ ਜੀ, ਹਾਂਜੀ, ਅੱਛਾ,
ਇੱਥੇ ਭਾਵੇਂ ਅਗਲਾ ਚਾਰ ਦਿਨ ਰਾਜਸਿਆਂ ਚ ਹੋਵੇ, ਕਿਉਂ ਮੁੜ ਕੇ ਸੇਵਾ ਨਾ ਕਰੇ, ਆਖਣਾ ਸੱਤ ਰਹਿ ਗਿਆ, ਅੱਠ ਰਹਿ ਗਿਆ।
ਸਹੀ ਹੈ ਜੀ, ਬਿਲਕੁਲ
ਸੇਵਾ ਤੋਂ ਬਿਨਾਂ ਤੇ ਵੀਰ ਜੀ ਨਹੀਂ ਰਹਿਣਾ।
ਬਿਲਕੁਲ। ਨਹੀਂ ਜੀ, ਉੱਤੇ ਫਿਰ ਚੜ੍ਹ ਕੇ ਰਹਿਣਾ ਪੈਂਦਾ ਪਸ਼ੂ ਦੇ।
ਹਾਂਜੀ ਹਾਂਜੀ।
ਤੇ ਸੂਆ ਦੂਜਾ ਜੀ ਇਹ, ਸੂਆ ਦੂਜਾ ਦੋਸਤੋ, ਮਗਰ ਕੱਟੀ ਇਹਦੇ ਹੈ, ਠੀਕ ਹੈ ਜੀ,
ਆ ਸੂਆ ਦੂਜਾ ਰਾਜਸਿਆਂ। ਹਾਂਜੀ। ਮਗਰ ਕੱਟੀ ਆ, ਗਿਆਰਾਂ ਕਿਲੋ ਐ ਲੀਟਰ ਮਾਰਮਾ ਦੁੱਧ ਵੀਰ ਜੀ।
ਬਿਲਕੁਲ।
ਹਾਂਜੀ।
ਦਿਨ ਵੀ ਇੰਨੇ ਕੀ ਹੋ ਗਏ, ਕੋਈ ਦਸ ਗਿਆਰਾਂ ਹੀ?
ਆ ਦਸ ਗਿਆਰਾਂ ਤੇਰਾਂ ਚੌਦਾਂ ਲਾ ਲਓ, ਮਤਲਬ ਹੱਦ ਪੰਦਰਾਂ ਤੋਂ ਠਾਂ ਠਾਂ ਵਾ, ਪੰਦਰਾਂ ਵੀ ਲਾ ਲੇ ਕੋਈ ਬੇਸ਼ੱਕ।
ਠੀਕ ਆ ਜੀ, ਲਿਆਓ ਜੀ।
ਹਾਂਜੀ। ਇਹ ਨਹੀਂ ਪੰਦਰਾਂ ਆਖਿਆ ਤੇ ਇਹਨੂੰ ਮਹੀਨਾ ਹੋਇਆ ਵਾ।
ਅੱਛਾ, ਨਹੀਂ ਨਹੀਂ, ਬਿਲਕੁਲ।
ਹਾਂਜੀ ਹਾਂਜੀ
ਸੋ ਦੋਸਤੋ ਪੰਦਰਾਂ ਕੁ ਦਿਨਾਂ ਦਾ ਆਈਡੀਆ ਤੁਸੀਂ ਰੱਖ ਲਿਓ ਵੀ ਦਸ ਗਿਆਰਾਂ ਗਿਆਰਾਂ ਲੀਟਰ ਬਿਲਕੁਲ ਜਿਹੜਾ ਦੁੱਧ ਹਾਜ਼ਰ ਆ, ਮਗਰ ਕੱਟੀ ਆ।
ਬਾਕੀ ਸਿੰਗੀ ਸੁੰਗੀ ਬਹੁਤ ਸੋਹਣੀ ਆ।
ਲਓ ਵੀ ਛੋਟਾ ਜਿਹਾ ਸਿੰਗ ਆ, ਰਿੰਗ ਸਿੰਗ ਆ ਜਿਹੜਾ ਦੋਸਤੋ ਬਿਲਕੁਲ ਛੋਟਾ ਜਿਹਾ, ਤੇ ਪਿੱਠ ਪੁੜੇ ਦੀ ਤੁਸੀਂ ਆ ਜਿਹੜੀ ਵੇਖ ਕੇ ਆਪ ਹੀ ਚੈੱਕ ਕਰ ਲਓ, ਠੀਕ ਆ ਜੀ।
ਹਾਂਜੀ ਹਾਂਜੀ।
ਬਿਲਕੁਲ ਆਰਡਰ ਦੀ ਕੁਆਲਿਟੀ ਚੰਗੀ ਆ, ਥਣ ਪੂਰਾ ਲੰਬਾਈ ਦੇ ਵਿੱਚ ਮੁੱਠੀ ਥਣ, ਚਵਾਈ ਜਿਹੜੀ ਇੱਕ ਨੰਬਰ ਆ, ਠੀਕ ਆ ਜੀ। ਜਿਹੜੀ ਮੇਨ ਗੱਲ ਆ ਦੋਸਤੋ ਕੋਈ ਤੰਗੀ ਪਰੇਸ਼ਾਨੀ ਵਾਲੀ ਆ, ਉਹ ਹੈਗੀ ਆ ਚਵਾ ਦੀ, ਚਵਾ ਬਿਲਕੁਲ ਇੱਕ ਨੰਬਰ ਆ।
ਆ ਬੂਥੀ ਵਿਖਾਓ,
ਸੋ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਠੀਕ ਆ। ਆਹ ਦੇਖੋ ਜੀ,
ਬੰਦ ਪੁੱਤ।
ਠੀਕ ਆ ਜੀ। ਸੋ ਥਣ ਥੁਣ ਦੀ ਪੂਰੀ ਕੁਆਲਿਟੀ ਚੰਗੀ ਤੇ ਮਗਰ ਇਹਦੇ ਕੱਟੀ ਆ। ਤੇ ਇਹਦਾ ਮੁੱਲ ਕੀ ਕਰਦੇ ਆ ਜੀ?
ਇਹ ਰਾਜ ਸਿਆਂ ਭਾਵੇਂ ਇਹਦਾ ਮਤਲਬ ਪਚਾਸੀ ਕਰੀਏ, ਅੱਸੀ ਕਰੀਏ, ਇਹ ਆਪਾਂ ਮਤਲਬ ਛਿਹੱਤਰ ਹਜ਼ਾਰ ਦੀ
ਜੀ
ਛਿਹੱਤਰ ਹਜ਼ਾਰ।
ਦੇ ਲਿਆ।
ਛਿਹੱਤਰ ਦੇ।
ਹਾਂਜੀ, ਛਿਹੱਤਰ ਹਜ਼ਾਰ ਦੀ ਆ, ਕੋਈ ਉਹ ਚੋਂ ਸੌ, ਦੋ ਸੌ, ਚਾਰ ਸੌ ਮਾਨ ਤਾਨ ਗਿਆ ਇਹਦਾ ਕਰ ਦਾਂਗੇ।
ਠੀਕ, ਬਿਲਕੁਲ,
ਤੇ ਅੱਗੇ ਤੁਸੀਂ ਦੱਸ ਦਿਓ ਕੋਈ ਗਿਆਰਾਂ ਕਿਲੋ ਆ ਤੇ ਦੂਜੇ ਸੂਏ ਝੋਟੀ ਆ, ਮਗਰ ਕੱਟੀ ਆ, ਅਗਲਾ ਤਿੰਨ ਦਿਨ ਚਾਰ ਦਿਨ ਭਾਵੇਂ ਆਣ ਕੇ ਚੋਵੇ।
ਹਾਂ ਬਿਲਕੁਲ
ਕਿਉਂ ਜਿੰਨਾ ਦੱਸਿਆ ਮਤਲਬ ਸਾਡੇ ਘਰੇ ਆ, ਅਗਲਾ ਗਾੜੀ ਸੇਵਾ ਕਰੇ ਜਾਂ ਨਾ ਕਰੇ, ਸਾਡੇ ਘਰੇ ਭਾਵੇਂ ਅਗਲਾ ਚਾਰ ਦਿਨ ਚੋਵੇ ਰਾਜ ਸਿਆਂ ਜਿੰਨਾ ਆਨੇ ਆ।
ਸਹੀ ਹੈ, ਸਹੀ ਹੈ ਜੀ, ਬਿਲਕੁਲ ਬਿਲਕੁਲ
ਹਾਂਜੀ, ਤੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਹੈ, ਪੂਰਾ ਭੋਰਾ, ਕੋਈ ਧਾਰ ਨਹੀਂ, ਕੋਈ ਭੋਰਾ ਫਰਕ ਨਹੀਂਗਾ, ਭੂਰ ਨਹੀਂ, ਛੱਟਾ ਨਹੀਂ ਕੋਈ।
ਸਹੀ ਹੈ, ਸਹੀ ਹੈ। ਤੇ ਮਗਰ ਤੇ ਕੱਟੀ। ਠੀਕ ਹੈ। ਲਓ ਵੀ ਦੋਸਤੋ, ਠੀਕ ਆ।
ਹਾਂਜੀ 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 ਹਾਂਜੀ।
ਸੋ ਪੂਰੀ ਤਸੱਲੀ ਬਖਸ਼ ਆ, ਕੋਈ ਵੀ ਰੱਬ ਦੀ ਤਸੱਲੀ ਆ, ਦੱਸੇ ਮੁਤਾਬਕ ਤੁਸੀਂ ਇਸ ਘਰੇ ਤਸੱਲੀ ਕਰ ਲਿਓ, ਠੀਕ ਆ ਜੀ।
ਤੇ ਰਾਜ ਸਾਹਿਬ ਮਾੜਾ ਜਿਹਾ ਕਈ ਨਾ ਆ ਕੱਟੀ ਨੂੰ ਵੀ ਮਾੜਾ ਜਿਹਾ ਨਾ ਮਤਲਬ ਵਿਖਾ ਦਿਓ।
ਤੇ ਆ ਲਿਆਓ ਜੀ, ਆ ਜ਼ਰੂਰ ਜੀ, ਆ ਲਓ ਜੀ, ਠੀਕ ਆ।
ਆਹ ਕੱਟੀ ਆ ਜੀ, ਆਹ ਕੱਟੀ ਜੋ। ਹਾਂਜੀ, ਆਹ ਕੱਟੀ ਆ।
ਆ ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ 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 ਹਾਂਜੀ।
ਆ ਬੱਚਾ ਕੋਈ ਵੀਰ ਆਪਦਾ ਐਸਟੀਮੇਟ ਆਈਡੀਆ ਲਾ ਲੇ, ਠੀਕ ਆ ਜੀ। ਪੰਦਰਾਂ ਦਿਨਾਂ ਦੀ, ਕੋਈ ਚੌਦਾਂ ਦਿਨਾਂ ਦੀ ਮੰਨ।
ਹਾਂ, ਕੋਈ ਬੱਚਾ ਵਿਖਾਇਆ ਨਾ ਤੇ ਅਗਲਾ ਆਂਦਾ ਵਾ ਸ਼ਾਇਦ ਬੱਚਾ ਨਹੀਂ ਵੀਰ ਨੇ ਵਿਖਾਇਆ ਤੇ ਕੀ ਮਤਲਬ ਕੋਈ
ਬਾਕੀ ਆ ਦੂਜਾ ਪਰਲੀ ਦਾ ਜੀ,
ਠੀਕ ਆ ਜੀ।
ਉਹ ਦੂਜਾ ਬੱਚਾ ਵਾ ਉਹਨੂੰ ਮਤਲਬ ਪੰਜਵਾਂ ਛੇਵਾਂ ਛੇਵਾਂ ਪੰਜਵਾਂ ਹੀ ਦਿਨ ਜਾਂਦਾ, ਜਾਂ ਛੇਵਾਂ ਵੀ ਲਾ ਲਓ, ਨਾੜੂ ਨਾਲ ਆ।
ਜਿਹੜੀ ਹੁਣ ਜਿਹੜੀ ਹੁਣ ਆਪਾਂ ਮੱਝ ਦਿਖਾਉਣੀ ਹੈ ਜੀ,
ਹਾਂਜੀ ਹਾਂਜੀ। ਨਹੀਂ ਉਹ ਗਾੜੀ ਵਿਖਾਉਣੀ ਆ ਜੇ ਆ ਗੱਭਣ ਆ ਗਈਆਂ ਗਾੜੀ, ਇਹੋ ਹੀ ਆ ਸੱਚਾ।
ਇਹ ਇਹੋ ਹੀ ਆ।
ਹਾਂ, ਇਹਦਾ ਇਹਦਾ ਹੀ ਆ।
ਠੀਕ ਆ ਜੀ।
ਹਾਂਜੀ,
ਇਹਦਾ ਬੱਚਾ ਕਿੰਨੇ ਦਿਨਾਂ ਦੀ ਸੂਈ ਫਿਰ ਹੋਊਗੀ? ਦੋ ਤਿੰਨ ਦਿਨਾਂ ਦੀ,
ਇਹਨੂੰ ਮਿਲ ਜਾਏ ਯਾਨੀ ਕਿ ਚੌਥਾ ਦਿਨ ਜਾਂਦਾ ਵਾ, ਚੌਥਾ ਦਿਨ ਬੋਲੇ ਚ
ਚੌਥਾ ਦਿਨ।
ਚੌਥਾ ਪੰਜਵਾਂ ਲਾ ਲਓ,
ਆਲੀ।
ਹਾਂਜੀ,
ਕੋਈ ਪੰਜਵਾਂ ਲਾ ਲੇ, ਛੇਵਾਂ ਲਾ ਲੇ, ਇਹਦੇ ਉੱਤੇ ਨਹੀਂ ਮਲ।
ਇਹ ਰਾਜਸਿਆਂ ਮਤਲਬ ਘਰ ਵਾਲੇ ਦੂਜਿਆਂ ਦੇ, ਪਰ ਆਪਾਂ ਤੀਜੇ ਸਮਝ ਕੇ ਲਈ ਆ, ਤੇ ਕੋਈ ਆਪਣੀ ਵੱਲੋਂ ਕੋਈ ਚੌਥਾ ਸੂਆ ਵੀ ਲਾਵੇ ਤੇ ਕੋਈ ਆਪਦਾ ਮਤਲਬ ਕਿਆਫਾ ਲਾ ਲੇ, ਤੇ ਯਾਨੀ ਕਿ ਇਹ ਸਾਨੂੰ ਘਰ ਵਾਲੇ ਦੂਜੇ ਆਂਦੇ, ਪਰ ਤੀਜੇ ਸੂਏ ਮੱਝ ਹੈਗੀ ਆ।
ਹਾਂ, ਅੱਛਾ ਜੀ, ਹਾਂ ਬਿਲਕੁਲ ਜੀ। ਚਲੋ ਜੇ ਤੀਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ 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 ਹਾਂਜੀ।
ਮਗਰ ਤੇ ਕੱਟਾ ਜੀ, ਕੱਟਾ ਆ ਗਿਆ, ਠੀਕ ਹੈ ਜੀ।
ਮਗਰ ਕੱਟਾ। ਹਾਂਜੀ ਵੀਰ ਜੀ, ਕੱਟਾ ਵਾ।
ਚੌਂ ਦਿਨਾਂ ਦੀ ਸੂਈ, ਹੁਣ ਬੌਲਾ ਕਿੰਨਾ ਕੁ ਹੈ ਜੀ ਫਿਰ?
ਇਹਦੇ ਥੱਲੇ ਵੀਰ ਜੀ ਅੱਠ ਕਿਲੋ ਦੇ ਮਤਲਬ ਬਾਹਰ ਹੀ ਆ, ਅੰਦਰ ਨੀਗਾ। ਹਾਂ ਹਾਂ, ਅੱਠ ਕਿਲੋ ਆਰਾਮ ਨਾਲ ਹੈਗਾ।
ਅੱਠ ਕਿਲੋ ਤੋਂ ਬਾਹਰ, ਠੀਕ ਆ ਜੀ। ਲਿਆਓ ਵੀ ਵੀਰ ਗਰਲਾਲ ਖੋਲ ਲਓ।
ਹਾਂਜੀ, ਖੋਲ ਪੁੱਤ।
ਅੱਠ ਕਿਲੋ ਤੋਂ ਬਾਹਰ ਜਿਹੜਾ ਦੋਸਤੋ ਬੌਲਾ, ਠੀਕ ਆ। ਤੇ ਬਾਕੀ ਮੱਝ ਚੰਗੀ ਆ, ਪਲੀ ਪੁਲੀ ਚੰਗੀ ਆ, ਸੰਭੀ ਚੰਗੀ ਆ, ਠੀਕ ਆ।
ਹਾਂ, ਬੇਲ ਬਾਲ ਬੜੀ ਆ, ਸਿੰਗ ਚੰਗਾ ਲੱਗਾ ਵਾ, ਕਰਤੂਤ ਵਾਲੀ ਮੱਝ।
ਤੇ ਸਿੰਗ ਚੰਗਾ, ਬਾਕੀ ਹਰ ਕੋਈ ਚੀਜ਼ ਫੰਕਸ਼ਨ ਪੂਰੇ ਆ। ਕਈ ਵੀਰ ਦੇਖਦੇ ਆ ਪੂਛ ਪੂਰੀ ਆ, ਸਿੰਗ ਪੂਰੇ ਆ, ਪਤਲੇ ਪਿੰਡੇ ਦੀ ਆ ਦੋਸਤੋ। ਅੱਠ ਕਿਲੋ ਤੋਂ ਬਾਹਰ ਜਿਹੜਾ ਬੌਲੇ ਦੇ ਉੱਤੇ ਚੱਲਣ ਡਈ ਆ। ਮਗਰ ਜਿਹੜਾ ਮੇਲ ਕਾਫ ਆ, ਚੌਂ ਦਿਨਾਂ ਦੀ ਸੂਈ ਆ, ਠੀਕ ਆ। ਸੋ ਇਹ ਡਿਟੇਲ ਆ ਇਸ ਜਿਹੜੀ ਦੋਸਤੋ ਮੱਝ ਦੀ। ਚਵਾ ਪਸਮਾ ਜਿਹੜਾ ਉਹ ਵੀ ਆਪਾਂ ਪੁੱਛ ਲਾਂਗੇ ਤਸੱਲੀ ਬਖਸ਼, ਠੀਕ ਆ ਜੀ। ਸੋ ਕਿਸੇ ਚੀਜ਼ ਦੇ ਵਿੱਚ ਕੋਈ ਡਾਊਟ ਹੋਈ ਜਾਂ ਕੋਈ ਕਮੀ ਪੇਸ਼ੀ ਹੋਈ ਦੋਸਤੋ, ਉਹ ਬਿਲਕੁਲ ਕਵਰ ਕਰ ਦਾਂਗੇ ਆਪਾਂ, ਵੀਡੀਓ ਦੇ ਵਿੱਚ ਦੱਸੀ ਜਾਊਗੀ ਓਨਰ ਤੋਂ ਪੁੱਛ ਕੇ, ਮਾਲਕ ਤੋਂ ਪੁੱਛ ਕੇ, ਠੀਕ ਆ। ਤੇ ਆਹ ਦੇਖੋ, ਆਹ ਦੇਖੋ ਜੀ, ਠੀਕ ਆ।
ਇੱਕ
ਸੋ ਬੇਲ ਬੂਲ ਦੀ ਜਿਹੜੀ ਆ ਦੋਸਤੋ ਆਪ ਦੇਖ ਲਓ, ਲੰਬਾਈ ਬਹੁਤ ਜ਼ਿਆਦੀ ਆ। ਹਾਈਟ ਕੋਈ ਵੀਰ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ, ਪਰ ਬੇਲ ਦੀ ਚੰਗੀ ਸਪੈਸ਼ਲ।
ਹਾਂ, ਸਿੰਗ ਸੁੰਗ ਬਹੁਤ ਨਿੱਕਾ ਲੱਗਾ ਰਾਜ ਸਿਆਂ।
ਤੇ ਆਹ ਲਓ ਜੀ, ਹਾਂ
ਸਿੰਗ ਤੇ ਨਾ ਕਰਮ ਵਾਲੀ ਨੂੰ ਬਹੁਤ ਸਿੰਗ ਤੇ ਜਿਸ ਤਰ੍ਹਾਂ ਘੜ ਘੜ ਲਾਇਆ ਹੁੰਦਾ ਮਿਸਤਰੀ ਨੇ, ਇਸ ਤਰ੍ਹਾਂ ਸਿੰਗ ਲੱਗਾ।
ਆਹ
ਹਟ
ਲਓ ਜੀ,
ਹਟ।
ਠੀਕ ਹੈ ਜੀ। ਸੋ ਹਵਾਨੇ ਦੀ ਕੁਆਲਿਟੀ ਚੰਗੀ ਆ ਦੋਸਤੋ। ਜਵਾਬ ਪਸਮਾ ਜਿਹੜਾ ਇੱਕ ਨੰਬਰ ਆ, ਅੱਠ ਕਿਲੋ ਬੌਲਾ ਜਿਹੜਾ ਹੁਣ ਮੌਜੂਦ ਆ। ਸੋ ਜਿਹੜਾ ਤੁਸੀਂ ਚੋ ਲੈਣਾ, ਬਾਕੀ ਦੁੱਧ ਜਿਹੜਾ ਦੋਸਤੋ ਹਰ ਵਾਰ ਆਪਾਂ ਕਹਿੰਦੇ ਹਾਂ ਸੇਵਾ ਦਾ ਦੁੱਧ ਆ, ਠੀਕ ਆ। ਤੇ
ਯਾਨੀ ਕਿ ਜੇ ਬੋਲਾ ਹੀ ਆ, ਮਤਲਬ ਜਾਣੀ ਕਿ ਦਸ ਗਿਆਰਾਂ ਕਿਲੋ ਬਾਰਾਂ ਕਿਲੋ ਦੇਣ ਵਾਲੀ ਆ, ਜੇ ਬੋਲਾ ਹੀ ਅੱਠ ਕਿਲੋ ਆ।
ਅੱਛਾ ਜੀ,
ਹਾਂਜੀ, ਇਹ ਜੇ ਬੋਲਾ ਅੱਠ ਕਿਲੋ ਆ, ਚੌਥੇ ਦਿਨ ਦੀ ਰਾਜਸਥਾਨ ਸੂਈ ਆ।
ਬਿਲਕੁਲ ਜੀ।
ਹਾਂਜੀ ਵੀਰ ਜੀ,
ਲਓ ਵੀ ਦੋਸਤੋ, ਮਗਰ ਜਿਹੜਾ ਬੱਚਾ ਤੁਹਾਨੂੰ ਵਿਖਾ ਦਈਏ, ਆਹ ਮੇਲ ਕਾਫ ਆ, ਠੀਕ ਆ।
ਨਾੜੂ ਨਾਲ ਆ।
ਆਹ ਬੱਚੇ ਦੇ ਨਾਲ ਨਾੜੂ ਆ, ਆਹ ਦੇਖੋ, ਠੀਕ ਹੈ ਜੀ। ਸੋ ਇੱਕ ਐਸਟੀਮੇਟ ਆ ਦੋਸਤੋ, ਚੌਂ ਦਿਨਾਂ ਦੀ ਸੂਈ ਹੈ, ਨਾੜੂ ਬੱਚੇ ਦੇ ਬਿਲਕੁਲ ਨਾਲ ਆ। ਤਿੰਨ ਦਿਨਾਂ ਦੀ ਹੋ ਸਕਦੀ ਹੈ, ਚੌਂ ਦਿਨਾਂ ਦੀ ਹੋ ਸਕਦੀ ਹੈ, ਠੀਕ ਆ। ਤੇ ਇਹਦਾ ਮੁੱਲ ਭਾਊ ਜੀ ਕੀ ਕਰਾਂਗੇ ਆਪਾਂ, ਲੈਣ ਦੇਣ ਵਾਲੀ ਗੱਲਬਾਤ ਹੀ?
ਮੁੱਲ ਜੀ ਇਹਦਾ ਮਤਲਬ ਭਾਵੇਂ ਅੱਸੀ ਮੰਗੀਏ, ਇਹ ਲੈ ਦੇ ਜਿਹੜੀ ਆ ਪਝੱਤਰ ਹਜ਼ਾਰ ਦੀ,
ਪਝੱਤਰ ਦੇ,
ਚੁਹੱਤਰ ਦੀ, ਤਿਹੱਤਰ ਦੀ,
ਚੁਹੱਤਰ ਦੇ। ਅੱਛਾ, ਆਉਣ ਦੇ ਹੋਰ ਫਿਰ
ਹੋਰ ਹਜ਼ਾਰ ਡਾਲੋ, ਕੋਈ ਗੱਲ ਨਹੀਂ, ਪੂਰੇ
ਇਹ ਸੱਤਰ ਦੀ।
ਸੱਤਰ ਦੀ।
ਸੱਤਰ ਦੀ। ਹੋਰ ਕੀ ਆਂਦੇ ਜੋ, ਹੋਰ ਰਾਜ ਇੱਥੇ ਇੱਕ ਘਾਟੀ ਆ, ਇੱਕ ਘਾਟੀ ਸੱਤਰ ਤੋਂ ਹੋਰ ਵੀ ਗਏ ਦਾ ਮਾਨ ਤਾਨ ਕਰ ਦਾਂਗੇ, ਮਹਾਰਾਜ ਕਿਰਪਾ ਕਰੇ।
ਅੱਛਾ ਲਓ, ਅੱਛਾ ਲਓ, ਇੱਕ ਘੱਟ, ਇੱਕ ਘੱਟ ਸੱਤਰ,
ਨਹੀਂ ਅਗਲਾ ਦੋ ਟਾਈਮ ਚੋਵੇ ਆਣ ਕੇ।
ਬਸ ਬਸ। ਹੂੰ, ਬਿਲਕੁਲ।
ਹਾਂਜੀ ਆ
ਬਾਕੀ ਇਹ ਨਹੀਂ ਆ ਆਪਾਂ ਰੇਟ ਘੱਟ ਰੱਖੇ ਕੋਈ ਐਬ ਹੋਊਗਾ, ਪੂਰੀ ਤਸੱਲੀ ਕਰਨ ਸਾਡੇ ਗੱਲੇ ਦੇ।
ਲਓ ਵੀ ਆ ਆ ਗੱਲ ਕਾਹਦੀ ਏ?
ਰਾਜ ਇੱਥੇ ਜੇ ਬੰਨ ਛੱਡੀਏ ਤੇ ਕੀ ਫਾਇਦਾ ਵਾ?
ਹੂੰ,
ਹੁਣ ਆਂਦੇ ਹੁੰਦੇ ਆ ਮਤਲਬ ਤਿੰਨ ਚਾਰ ਦਿਨ ਤੇਰਾ ਕਰਕੇ ਨਿਕਲ ਗਏ ਮੇਲੇ ਮੱਥੇ ਦਾ ਕਰਕੇ, ਤੇ ਅੱਜ ਨੂੰ ਤੇ ਦੂਜੀ ਪਾ ਦੇਣੀ।
ਬਿਲਕੁਲ ਬਿਲਕੁਲ। ਨਹੀਂ, ਇਹ ਵੀ ਗੱਲ ਸੱਚੀ ਤੁਹਾਡੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਲਓ ਵੀ ਦੋਸਤੋ, ਇੱਕ ਘੱਟ ਸੱਤਰ ਦੀ ਆ ਮੱਝ। ਭਾਊ ਆਉਂਦਾ ਵੀ ਆਪਦੀ ਦੋ ਡੰਗ ਭਰਾ ਲਓ, ਚਾਰ ਟਾਈਮ ਚੋਲੋ, ਉਦੋਂ ਗਰੇਜ ਨਾ ਕਰਿਆ ਕਰੋ ਬਾਅਦ ਵਿੱਚ ਕੋਈ ਵੀਰ ਬਹੁਤੇ।
ਹਾਂਜੀ ਹਾਂ, ਜਿੰਨੀ ਵਾਰ ਮਰਜ਼ੀ ਰਾਜ ਸਿੰਘ ਚੋਵੇ, ਹਾਂ ਜਿੰਨੀ ਵਾਰ ਮਰਜ਼ੀ ਚੋਵੇ, ਕੋਈ ਮਤਲਬ ਗੱਲ ਹੀ ਨਹੀਂ।
ਹਾਂ, ਸਹੀ ਆ,
ਤੇ ਇਹ ਕਿਹੜੀ ਆਂਦੇ ਨੇ ਆ ਮੱਸਿਆ ਵਾ ਜਿਹੜਾ ਮੁੜ ਕੇ ਇਹ ਤੇ ਘਰ ਆ, ਜਿਸ ਤਰ੍ਹਾਂ ਮਰਜ਼ੀ ਰੋਟੀ ਪਾਣੀ ਜਿਹੋ ਜਿਹਾ ਅਸੀਂ ਖਾਣੀ ਉਹੋ ਜਿਹਾ ਮਿਲੂਗਾ, ਭਾਵੇਂ ਲਾ ਰਾਤ ਰਹੀ ਕੇ ਚੋਵੇ ਤੇ ਕੋਈ ਗੱਲ ਹੀ ਨਹੀਂ।
ਠੀਕ ਆ ਭਾਊ ਜੀ, ਬਿਲਕੁਲ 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 ਸਹੀ ਹੈ ਜੀ, ਸਹੀ ਹੈ।
ਆਂਦੇ ਨੇ ਪੈਸੇ ਲਾਉਣੇ ਆ। ਹਾਂਜੀ
ਆ ਅੱਗੇ ਆ ਗਿਆ ਆਪਣੇ ਕੋਲ ਨੀਲੀ ਦਾ ਹੀਰਾ।
ਆਏ ਆ ਗਿਆ ਨੀਲੀ ਦਾ ਹੀਰਾ ਜੀ।
ਅੱਛਾ
ਇਹ ਦਿਨ ਰਾਤ ਸਿਆਂ ਪੰਜ ਚਾਰ ਖੜਦੀ ਆ, ਤੇ ਨਾ ਕੱਦ ਦਾ ਬਹੁਤਾ ਨਿੱਕਾ ਤੇ ਨਾ ਬਹੁਤਾ ਵੱਡਾ, ਇਹਦੇ ਭੈਣ ਭਰਾਵਾਂ ਨੂੰ ਤੁਹਾਂ ਦੱਸ ਦੇਣਾ ਹੈ।
ਹਾਂਜੀ, ਆ ਮੀਡੀਅਮ ਆ ਗਈ, ਬਸ ਬਸ।
ਤੇ ਅੱਖਾਂ ਬਿੱਲੀਆਂ, ਟੇਢਾ ਚੀਰ ਆ ਹੈ।
ਹਾਂ ਲੈ, ਅੱਛਾ, ਇਹ ਸੂਆ ਤੀਜਾ ਕੋਈ ਹੋਊਗੀ ਹੈ ਜੀ?
ਇਹ ਕੋਈ ਮਤਲਬ ਘਰ ਦੂਜਾ ਕਹਿੰਦੇ ਪਰ ਤੀਜਾ ਹੈਗਾ ਵਾ, ਕੋਈ ਆਪਣੀ ਇਹਨੂੰ ਸਮਝੇ ਚੌਥਾ ਵੀ ਲਾਵੇ।
ਹੂੰ। ਲਓ ਵੀ ਦੋਸਤੋ, ਇਹ ਮੱਝ ਆ, ਹਾਈਟ ਮੀਡੀਅਮ ਤੇ ਪਤਲੇ ਪਿੰਡੇ ਦੀ ਆ, ਬੇਲ ਬੂਲ ਦੀ ਸਪੈਸ਼ਲ ਇਹ ਵੀ ਚੰਗੀ ਆ, ਬੇਲ ਸੋਹਣੀ ਆ ਤੇ ਮੀਡੀਅਮ ਹਾਈਟ ਆ।
ਹਾਂਜੀ
ਬਹੁਤੇ ਵੀਰ ਤੁਸੀਂ ਡਿਸਕਸ ਕਰਦੇ ਵੀਰ ਜੀ ਹਾਈਟ ਸਾਨੂੰ ਚੰਗੀ ਤਰ੍ਹਾਂ ਨਹੀਂ ਦੱਸਿਆ, ਮੀਡੀਅਮ ਦੱਸ ਦਿਓ। ਉੱਚੀ ਵੱਡੀ ਵੀ ਮੀਡੀਅਮ ਹਾਈਟ ਆ, ਵੀ ਬਾਕੀਆਂ ਮੱਝਾਂ ਜਿਹੜੀਆਂ ਕੋਲ ਖੜੀਆਂ ਉਹ ਵੀ ਤੁਸੀਂ ਐਸਟੀਮੇਟ ਲਾ ਲਿਓ, ਠੀਕ ਆ ਜੀ। ਮੀਡੀਅਮ ਹਾਈਟ ਆ, ਦਰਮਿਆਨੀ ਮਧਰੀ ਡੌਲੀ ਦੀ ਜਿਵੇਂ ਆਪਾਂ ਕਹਿ ਸਕਦੇ ਹਾਂ, ਠੀਕ ਆ ਜੀ।
ਇੱਕ ਪੁੱਤ
ਸੋ ਦੇਣਾ ਜੇ ਕਿੰਨੇ ਕੁ ਲੈ ਜੂ ਖਿੱਚ ਕੇ ਜੀ?
ਇਹ ਰਾਜ ਸਿਆਂ ਮੇਰੇ ਹਿਸਾਬ ਚ ਤੇ ਚਾਰ ਕੁ ਦਿਨ ਖੜਦੀ ਆ, ਚਾਰ ਕੁ ਦਿਨ ਖੜਦੀ ਰਾਜ ਸਿਆਂ।
ਚਾਰ ਕੁ ਦਿਨ, ਠੀਕ ਹੈ ਜੀ। ਲਓ ਵੀ ਦੋਸਤੋ, ਚਾਰ ਕੁ ਦਿਨ ਦਾ ਸਮਾਂ ਤੁਸੀਂ ਐਸਟੀਮੇਟ ਮੰਨ ਲਿਓ, ਠੀਕ ਆ।
ਬਹੁਤ ਸੋਹਣਾ ਬਹਾਨਾ ਆ ਤੇ
ਜਿਵੇਂ ਆਪਾਂ ਕਹਿ ਲਈਏ ਨਾ ਵੀ ਅਗਾਂਹ ਨੂੰ ਵੀ ਲੇਵਾ ਜਰਾ ਦੋਸਤੋ ਨਾ,
ਵਾਨਾ ਤੇ ਰਾਜ ਸਿਆਂ ਐ ਜਿਸ ਤਰ੍ਹਾਂ ਜਿਸ ਤਰ੍ਹਾਂ ਢੋਲਕੀ ਨੂੰ ਤੜਾਵਾਂ ਪਾ ਕੇ ਕੱਸਿਆ ਹੁੰਦਾ, ਵਾਨਾ ਤੇ ਇਹ ਚੀਜ਼ ਕੱਢਦੀ ਆਉਂਦੀ ਆ। ਤੇ ਆ
ਬਿਲਕੁਲ ਇਸੇ ਤਰ੍ਹਾਂ ਹੀ ਆਹੋ।
ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਚੌਰਸ ਲੇਵਾ, ਹਾਂ ਚੌਰਸ ਲੇਵਾ, ਅਗਾਂਹ ਨੂੰ
ਬਾਕੀ ਵੀ ਬਾਰਾਂ ਤੇਰਾਂ ਲੀਟਰ ਕੱਢਣ ਵਾਲੀ ਹੈ ਭਾਜੀ।
ਹਾਂਜੀ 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 ਹਾਂਜੀ।
ਵੀ ਉਹਨਾਂ ਦੇ ਪਛਾਣ ਨੂੰ ਵੀ ਬਿਲਕੁਲ ਤੁਸੀਂ ਵੇਖ ਲਓ, ਧੱਕ ਪੂਰੀ ਹੈ, ਠੀਕ ਆ ਜੀ।
ਅੱਖਾਂ ਬਿੱਲੀਆਂ, ਨਾਹ ਤੇ ਵੀ ਐ ਪੂਰਾ niliravi ਦੇ ਵਿੱਚ ਆਉਂਦੀ ਕਰਮ ਵਾਲੀ ਦੇ।
ਅੱਗੇ ਨੂੰ ਆ ਤੇ ਬੈਕ ਸਾਈਡ ਤੋਂ ਵੀ। ਹਾਂ ਨਹੀਂ, ਮੁੱਛ ਮੱਛ ਬਿਲਕੁਲ ਬੱਗੀ ਮੁੱਛ ਆ, ਟੇਢਾ ਕੱਟ ਇੱਕ ਪਾਸੇ ਆਉਂਦਾ ਜਿਹੜਾ ਦੋਸਤੋ ਟੁੱਟਦਾ, ਨੀਲੀ ਦੇ ਵਿੱਚ ਆ, ਠੀਕ ਆ।
ਬਸ ਹਾਂਜੀ, ਬਸ ਬਸ
ਪੂੰਛ ਉੱਪਰ ਤੱਕ ਵਾਈਟ ਆ।
ਚੰਗੀ ਸਾਂਭੀ ਗਏ ਨੇ ਤੇ
ਹੂੰ ਹੂੰ ਵੀ ਪੂਰੀ ਰੀਝ ਰੂਜ ਲਾਈ ਅਗਲੇ ਨੇ, ਸੰਭੀ ਸੁੰਬੀ ਵਾਲੇ ਪਾਸਿਓਂ ਤਾਂ ਜਿਹੜੀ ਦੋਸਤੋ ਪੂਰੀ ਚਿੱਬ ਕੱਢ ਆ, ਠੀਕ ਆ।
ਹਟ।
ਬਾਕੀ ਹਵਾਨਾ ਤੁਸੀਂ ਆਪ ਦੇਖ ਲਓ, ਠੀਕ ਆ ਜੀ। ਪੂਰੀ ਸਫਾਈ ਆ ਲੇਵੇ ਦੀ, ਥਣ ਥੁਣ ਪੂਰਾ ਮੁੱਠੀ ਆ, ਚੰਗੀ ਸੋਹਣੀ ਚਵਾਈ ਕਰਾ ਦੂਗੀ, ਠੀਕ ਆ। ਪੋਲੀ ਚਵਾਈ ਰਹੂਗੀ। ਪੇਪਰ ਜਿਹੜੀ
ਮਤਲਬ ਚਾਰ ਲੈ ਜੇ, ਪੰਜ ਲੈ ਜੇ ਰਾਜਸਿਆਂ।
ਹਾਂ ਬਿਲਕੁਲ।
ਹਾਂਜੀ, ਇੰਨਾ ਕੁ ਦਿਨ ਖੜਦੀ।
ਇਹਦਾ ਮੁੱਲ ਫਿਰ ਕੀ ਕਰਤਾ ਜੀ?
ਇਹਦਾ ਮੁੱਲ ਜੀ ਭਾਵੇਂ ਇਹਦਾ ਅੱਸੀ ਕਰੀਏ ਕਿੰਨਾ ਕਰੀਏ, ਇਹ ਮਤਲਬ ਪਝੱਤਰ ਹਜ਼ਾਰ ਦੀ ਦੇ ਦਾਂਗੇ, ਪਝੱਤਰ ਦੀ।
ਪਝੱਤਰ ਦੀ।
ਥੋੜੀ ਹੋਰ ਜਾਂ ਹੋਰ ਹਜ਼ਾਰ ਡਾ ਦਿੰਨੇ ਆ,
ਕਿੰਨਾ ਡਾਉਣਾ ਫਿਰ? ਹਾਂ
ਕੋਈ ਗੱਲ ਹੀ ਨਹੀਂ ਦੇ।
ਹਾਂ ਉੜਦੀ,
ਚੁਹੱਤਰ ਦੀ, ਚੁਹੱਤਰ ਚੋਂ ਵੀ ਕੋਈ ਮਾਨ ਤਾਨ ਕਰ ਦਾਂਗੇ ਦੂਰੋਂ ਨੇੜੇ ਆ ਜੀ।
ਤਿਹੱਤਰ ਦੀ ਦੇ ਦਾਂਗੇ ਜੀ,
ਹਾਂ
ਤਿਹੱਤਰ ਦੀ ਦੇ ਦਾਂਗੇ ਦੇ।
ਤਿਹੱਤਰ ਦੀ ਦੇ ਦਾਂਗੇ,
ਆ ਆ ਤਿਹੱਤਰ
ਤਿਹੱਤਰ ਦੀ ਉੜਦੀ ਜਾਵੇਗਾ ਜਿਹੜੀ।
ਤਿਹੱਤਰ ਦੀ ਦੇ ਦਾਂਗੇ।
ਉੜਦੀ ਜਾਵੇ, ਉੜਦੀ ਜਾਵੇ ਰਾਜ ਸਿੰਘ। ਕੋਈ ਮਤਲਬ ਆਂਦੇ ਹੁੰਦੇ ਆ, ਕੋਈ ਕਮੀ ਤੇ ਨਹੀਂ ਵੇਲਾ, ਕੋਈ ਚੱਡੇ 'ਚ ਕੋਈ ਮਤਲਬ ਪੁਰਾਣੀ ਆ ਜਾਂ ਕਿਸ ਤਰ੍ਹਾਂ, ਕਿਸੇ ਗੱਲੋਂ ਕਮੀ ਨਹੀਂ
ਨਹੀਂ ਨਹੀਂ ਸਾਰੇ
ਸਾਡੇ ਕਹਿਣ ਤੇ ਫੁੱਲ ਪਾਤੇ ਆ ਦੇ।
ਕੋਈ। ਆ ਹਾਂਜੀ ਹਾਂਜੀ।
ਬਿਲਕੁਲ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਕੋਈ ਸ਼ੱਕ ਨਹੀਂ।
ਮਤਲਬ ਆਂਦੇ ਹੁੰਦੇ ਇਹੋ ਜਿਹਾ ਚੱਡਾ ਰਾਜ ਸਿਆ ਕੀ ਨਾਮ ਆ, ਦੋ ਲੱਖ ਵਾਲੀ ਨੂੰ ਵੀ ਨਹੀਂ ਲੱਗਦਾ।
ਆਹ ਦੇਖੋ,
ਇਹ ਤੇ ਵੇਖ ਮਤਲਬ ਕਿ ਛੇ ਕੀ ਬਣੀ ਰਾਜ ਸਿਆ।
ਆਹ ਬਣਿਆ ਕੀ ਪਿਆ ਥੱਲੇ, ਆਹ ਵੇਖੋ,
ਉਹਨੇ ਆਖਣਾ ਬਾਪੂ ਪੂਛ ਪਾਸੇ ਕਰ ਕਰ ਵਿਖਾਉਂਦਾ, ਪਰ ਹੈ ਵਿਖਾਉਣ ਵਾਲੀ ਰਾਜ ਸਿਆ।
ਆਹ ਵੇਖੋ,
ਵੇਖ ਗੱਲਾਂ ਗਾਂਹ ਵਾਂ ਤੇ ਚੱਡੇ ਵਾਲੀਆਂ ਗੱਲਾਂ ਗਾਂਹ।
ਮੈਂ ਤੇ ਪੂਰੀ ਅਖੀਰ ਹੋਈ ਪਈ ਹੈ ਕਿ, ਠੀਕ ਆ।
ਹਾਂਜੀ ਹਾਂਜੀ। ਤੇ ਥਣਾ ਦੀ ਵੀ ਵਿਰਲ ਜਾਇਜ਼ ਆ, ਜਿਹੋ ਜਿਹਾ ਹੁੰਦਾ ਨਾ ਚਾਰ ਚਾਰ ਇੰਚੀ ਜਾਇਜ਼ ਆ।
ਨਹੀਂ ਬਹੁਤ ਸੋਹਣੀ ਆ, ਹਾਂ ਜਾਇਜ਼ ਵਿਰਲਾ ਦੋਸਤੋ,
ਹਾਂ
ਬਾਕੀ ਪੂਰੇ ਨਿਸ਼ਾਨ ਨੀਲੀ
ਤੇ
ਹਾਂ, ਪੂਰੇ ਨਿਸ਼ਾਨ ਆ।
ਰਾਵੀ ਦੇ।
ਹਾਂ ਨਿਸ਼ਾਨੀ ਨਿਸ਼ੂਨੀ ਪ੍ਰੋਪਰ ਪੂਰੀ ਹੈ, ਠੀਕ ਆ। ਤੇ ਮੱਝ ਓਵਰਆਲ ਜਿੰਨੀ ਵੀ ਹੈ ਦੋਸਤੋ ਸਾਰੀ ਖੂਬਸੂਰਤ ਆ, ਉੱਪਰੋਂ ਵੀ ਪੂਰੀ ਆ, ਥੱਲੇ ਵੀ ਪੂਰੀ ਆ, ਠੀਕ ਆ, ਕਿਸੇ ਪਾਸੇ ਖੁੰਝੀ ਨਹੀਂ ਗੀ। ਇੱਕ ਹੋਰ ਤੁਹਾਨੂੰ ਜਿਹੜਾ ਦੋਸਤੋ ਤੋਹਫਾ ਦਿਖਾਉਣਾ ਨੀਲੀ ਦਾ, ਕਾਫੀ ਸੋਹਣੀ ਜਿਹੜੀ ਦੋਸਤੋ ਇਹ ਵੀ ਮੱਝ ਆ, ਸਰੀਰਕ ਢਾਂਚਾ ਬਹੁਤ ਜ਼ਿਆਦਾ ਸੋਹਣਾ। ਬਾਕੀ ਖਲੋਤ ਖਲਾਤ ਜਿਹੜੀ ਵੇਖੋ ਤੁਸੀਂ।
ਚੱਲ ਕਰਮ ਵਾਲੀਏ।
ਇਹ ਰਾਜਸਿਆਂ ਚੱਕਰ ਕੀ ਆ, ਮੱਝਾਂ ਤੇ ਚਲੋ ਆਂਦੇ ਹੁੰਦੇ ਆ, ਮਤਲਬ ਬੜੀਆਂ ਵੇਖੀਆਂ ਵਾ।
ਹਾਂ
ਇਹ ਘਰੋਂ ਆਪਾਂ ਚਾਚੇ ਦੇ ਪੁੱਤ ਕੋਲੋਂ ਲਈ ਆ।
ਅੱਛਾ ਜੀ,
ਇਹਨੇ ਪਹਿਲੇ ਸੂਏ ਤੇਰਾਂ ਲੀਟਰ ਦੁੱਧ ਦਿੱਤਾ ਪਹਿਲੇ ਸੂਏ।
ਹੂੰ
ਇਹ ਕੋਈ ਆਪਣੇ ਨਾਲ ਸਾਈ ਬਿਆਨਾ ਕਰ ਲੈਂਦਾ ਨਾ, ਆਪਣੇ ਘਰੋਂ ਸੂਈ ਜਿਹੜੀ ਚੌਦਾਂ ਪੰਦਰਾਂ ਕਿਲੋ ਦੇਵਾਂਗੇ।
ਆ ਵਾਹ ਜੀ ਵਾਹ, ਹਾਂਜੀ
ਕੋਈ ਸਾਈ ਬਿਆਨਾ ਕਰ ਲੈਂਦਾ, ਮਰਜ਼ੀ ਭਾਵੇਂ ਪਹਿਲਾਂ ਲੈ ਜੇ,
ਫੈਂਟ ਦੀ
ਹਾਂ
ਪਰ ਸੂਈ ਬਿਆਨਾ ਕਰ ਲੈਂਦਾ ਤੇ ਅਸੀਂ ਚੋ ਕੇ ਪੰਦਰਾਂ ਲੀਟਰ ਚੌਦਾਂ ਲੀਟਰ ਅਸੀਂ ਚੋ ਕੇ ਦੇਵਾਂਗੇ।
ਬਾਕੀ ਸੱਜਰ ਸੂਈ ਜੀ ਛੇ ਜ਼ੀਰੋ ਛੇ ਪੰਜ ਤੋਂ ਫੈਂਟ ਸਟਾਰਟ ਹੁੰਦੀ ਆ ਇਹਦੀ।
ਹਾਂਜੀ,
ਅੱਛਾ ਜੀ, ਇਹ ਇਹ ਭਰੋਸੇਯੋਗ ਆਪਣੇ ਆਪ ਦੇ ਘਰਾਂ
ਇੱਕ ਮਹੀਨੇ ਦੇ ਵਿੱਚ ਪੂਰੀ ਪੂਰੀ
ਭਰੋਸੇ ਭਰੋਸੇ ਜੋ
ਚੋਂ ਆ।
ਤੇ ਪੂਰੀ ਭਰੋਸੇ ਯੋਗ।
ਹੂੰ
ਇਹ ਆਈ ਘਰ ਚੋਂ ਆਨੇ ਤਦ ਭਰੋਸੇ ਯੋਗ ਆ, ਮਤਲਬ ਕੰਧ ਨਾ ਕੰਧ ਆ।
ਹੂੰ
ਹਾਂਜੀ
ਮਤਲਬ ਕੋਈ ਪੰਦਰਾਂ ਸੋਲਾਂ ਲੀਟਰ,
ਬਿਲਕੁਲ ਬਿਲਕੁਲ
ਹਾਂਜੀ ਹਾਂਜੀ
ਸੋਲਾਂ ਨਹੀਂ ਚਲੋ ਚੌਦਾਂ ਪੰਦਰਾਂ ਲੀਟਰ ਦੇ ਪੱਕਾ ਕੱਢੂਗੀ ਇਹ ਮੱਝ ਜੀ।
ਹਾਂਜੀ ਹਾਂਜੀ
ਠੀਕ ਹੈ ਠੀਕ ਹੈ, ਪਤਾ ਫਿਰ ਰਿਕਾਰਡ ਇਹਨਾਂ ਵੀ ਆਪਾਂ ਨੂੰ ਪਤਾ ਹੁੰਦਾ ਚੀਜ਼ ਦਾ
ਹਾਂਜੀ ਹਾਂਜੀ।
ਪਤਾ ਵਾ। ਹਾਂਜੀ, ਇਹ ਆਪਣੇ ਘਰ ਚੋਂ ਮੱਝ ਆਈ ਆ।
ਤੇ ਬਿਲਕੁਲ।
ਹਾਂਜੀ,
ਤੇ ਹੁਣ ਸੂਆ ਤੀਜਾ ਸੂੰਦੀ ਹੈ ਜੀ?
ਨਹੀਂ ਦੂਜਾ ਸੂੰਦੀ ਵੀਰ ਜੀ, ਦੂਜਾ ਸੂਆ ਸੂੰਦੀ ਆ।
ਦੂਜਾ, ਠੀਕ ਹੈ ਜੀ,
ਉਹ ਜਿਹੜੀ ਪਾਕੇ ਜਿੱਦਾਂ ਨਵੇਂ ਪਹੂ ਹੁੰਦਾ ਨਾ, ਇਹ ਦੂਜਾ ਸੂਆ ਪਿਓਰ ਦੂਜਾ ਸੂਆ, ਤੇ ਇਹ ਤੇ ਘਰ ਦੀ ਗੱਲ ਆ, ਕੋਈ ਲੰਬ ਹੋਵੇ ਤੇ ਸੌ ਝੂਠ ਸੱਚ ਅਗਲਾ ਮਾਰਦਾ।
ਠੀਕ ਹੈ ਜੀ, ਠੀਕ ਹੈ। ਸੋ ਹਾਈਟ ਕੱਦ ਜਿਹੜਾ ਦੋਸਤੋ ਬਹੁਤ ਫਿੱਟ ਫਾਟ ਆ, ਵੱਡੇ ਹਾਈਟ ਕੱਦ ਦੇ ਵਿੱਚ ਆ, ਠੀਕ ਆ।
ਖੋਲ ਪੁੱਤ ਓਏ।
ਖੋਲ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਵੇਲ ਸੋਹਣੀ ਆ ਝੋਟੀ ਦੀ, ਦੂਜਾ ਸੂਆ ਠੀਕ ਹੈ ਜੀ। ਭਾਉ ਅਨੋਖ ਸਿੰਘ ਕਹਿੰਦਾ ਵੀ ਦੂਜਾ ਸੂਆ ਇਹਨਾਂ ਸੂਣਾ। ਸੋ ਬਾਹਰ ਜਦੋਂ ਖੋਲ ਕੇ ਤੋੜ ਕੇ ਦਿਖਾਈ ਦੋਸਤੋ, ਪੂਰੀ ਤਸੱਲੀ ਬਖਸ਼, ਨਾਰਮਲੀ ਵੀਰਾਂ ਨੂੰ ਪਤਾ ਲੱਗ ਜੂ ਤੁਹਾਨੂੰ।
ਆ ਲੈ ਪੁੱਤ
ਠੀਕ ਹੈ ਜੀ। ਸੋ ਅੱਖਾਂ ਜਿਹੜੀਆਂ ਬਿਲਕੁਲ ਬਿੱਲੀ ਮਣਕੀ ਅੱਖਾਂ ਦੋਸਤੋ, ਠੋਡੀ ਦੇ ਥੱਲੇ ਆਪਾਂ ਵੇਖ ਲਈਏ ਬਿਲਕੁਲ ਨਿਸ਼ਾਨ, ਮੱਥਾ ਬੱਲਾ, ਮਗਰਲੇ ਪੈਰ ਜਿਹੜੇ ਧੋਤੇ, ਠੀਕ ਹੈ ਜੀ।
ਰਾ ਇੱਥੇ ਕੋਈ ਨੁਕਸ ਹੀ ਨਹੀਂ ਤੇ ਭਾਜੀ ਪੰਜ ਚਾਰ ਦਿਨ ਖੜਦੀ ਆ, ਪੰਡਾ ਹੀ ਬੰਨੀ ਫਿਰਦੀ ਕਰਮਾਂ ਵਾਲੀ ਤੇ।
ਅਗਲੇ ਅਗਲੇ ਪੈਰਾਂ ਤੇ ਜਵਾਬ ਆ ਜੀ। ਠੀਕ ਆ। ਸਰਨ ਹੈਗੀ ਆ ਨਾਰਮਲ ਥੋੜੀ ਜੀ।
ਆ ਮਾੜੀ ਜੀ ਮਾਰਦੀ ਆ,
ਮਾੜੀ।
ਹਾਂ
ਮਾੜੀ ਜੀ ਬੇਮਲੂਮੀ ਜੀ ਮਾਰਦੀ ਆ।
ਠੀਕ ਆ ਜੀ,
ਇਹ ਤੇ ਕੋਈ ਇਹਨੇ ਕਢਾਉਣੀ ਵੀ ਤੇ ਰੁਪਈਆ ਪੰਜ ਸੱਤ ਸੌ ਲੱਗਦਾ, ਮਾਮੂਲੀ ਜੀ ਆ ਐਵੇਂ।
ਬਾਕੀ ਬਹੁਤ ਕੁੰਡੀ ਕੰਡੀ ਆ ਦੇ।
ਠੀਕ ਆ ਜੀ। ਨਹੀਂ ਮੈਂ ਪੂਰੀ ਸ਼ੌਕੀਨ ਆ ਪੂਰੀ।
ਹਾਂ ਪੂਰੀ ਸ਼ਕੀਨ ਆ, ਕੋਈ ਇਹ ਚ ਪੰਡਾ ਹੀ ਬੰਨੀ ਫਿਰਦੀ ਆ, ਦਿਨ ਤਿੰਨ ਲੈ ਜੇ ਚਾਰ ਲੈ ਜੇ।
ਹੈਂ ਠੀਕ ਆ ਜੀ। ਸੋ ਬਿਲਕੁਲ ਬਿਲਕੁਲ ਆ ਮਗਰ ਵੇਖੋ ਦੋਸਤੋ। ਠੀਕ ਆ ਜੀ। ਆਰਡਰ ਕੁਆਲਿਟੀ ਕਾਫੀ ਬੈਸਟ ਆ ਤੇ ਦੁੱਧ ਜਿਹੜਾ ਜਿੰਨਾ ਦੱਸਿਆ ਗਿਆ ਦੋਸਤੋ ਉਹਨੇ ਚਵਾਉਣ ਦਾ ਬਿਲਕੁਲ ਭਾਂਡਾ ਜਿਹੜਾ ਬਿਲਕੁਲ ਆ ਵੇਖੋ ਬਖਾਲਾ ਕੀ ਬਣਿਆ ਪਿਆ।
ਹਾਂ ਹਾਂ ਭਾਂਡਾ ਹੀ ਜੀ ਚਾਰ ਦਿਨ ਖੜਦੀ ਆ ਤੇ ਮਤਲਬ ਗੱਲਾਂ ਹੀ ਗਾਂਹ ਵਾਂ ਤੇ।
ਬਹੁਤ ਖੂਬਸੂਰਤ ਆਰਡਰ ਦੀ ਕੁਆਲਿਟੀ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਆਰਡਰ ਕਾਫੀ ਸੋਹਣਾ। ਅੱਛਾ ਠੀਕ ਆ ਭਾਊ ਜੀ, ਫਿਰ ਇਹਦਾ ਹੁਣ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਵੀਰ ਜੀ ਭਾਵੇਂ ਇਹੋ ਜਿਹੇ ਤੇ ਅਗਲੇ ਲੱਖ ਲੱਖ ਕਰਦੇ ਆ, ਨਾ ਇਹਦਾ ਪਚਾਨਵੇਂ ਆ ਤੇ ਨਾ ਇਹਦਾ ਨੱਬੇ ਆ, ਇਹ ਹਾਂ ਨਾ ਪਚਾਸੀ ਹਜ਼ਾਰ ਦੀ ਆ।
ਹਾਂਜੀ, ਪਚਾਸੀ ਦੀ।
ਹੋਰ ਇੱਕ ਹਜ਼ਾਰ ਮਾਨ ਕਰ ਦਾਂਗੇ, ਚੁਰਾਸੀ ਹਜ਼ਾਰ ਚੋਂ ਐਵੇਂ ਛੋੜ ਛੱਪਾ ਹੋਊ, ਜਿਹਨੇ ਘੱਟ ਰੇਟ ਲਾਉਣਾ ਉਹ ਮੇਰਾ ਵੀਰ ਫੋਨ ਨਾ ਲਾਵੇ।
ਹਾਂ
ਬਾਕੀ ਜਿੰਨਾ ਦੁੱਧ ਆਖਿਆ ਵਾ ਕੋਈ ਆਪਾਂ ਨੂੰ ਸਾਈ ਬਿਆਨਾ ਪੰਜ ਸੱਤ ਹਜ਼ਾਰ ਪਾਉਣ ਦਾ, ਇਹ ਸੂਈ ਦਾ ਅਸੀਂ ਅੱਠਾਂ ਦਿਨਾਂ 'ਚ ਦੁੱਧ ਚੌਦਾਂ ਲੀਟਰ ਚਵਾਵਾਂਗੇ।
ਸਹੀ ਹੈ ਜੀ।
ਤੇ ਅਗਲਾ ਸੇਵਾ ਕਰ ਲੇ, ਜਾ ਕੇ ਸੂਈ ਵੀ ਖੜਦਾ ਤੇ ਅਗਲਾ ਫੋਨ ਮਾਰਦੇ ਜੱਟਾ ਕੀ ਆ ਨਾ। ਹਾਂ ਇਹੋ ਜੀ ਚੁਟਕੀ ਆਈ ਰਾਜਸਾ ਘਰ ਚੋਂ ਆ।
ਹੂੰ ਸਹੀ ਆ।
ਹਾਂਜੀ।
ਲਓ ਵੀ ਭਰਾਵੋ, ਆ ਹੈਗੀ ਆ ਝੋਟੀ। ਠੀਕ ਆ, ਹਾਂ ਠੀਕ ਹੈ ਜੀ।
ਬਾਕੀ ਜਿੱਦਣ ਇੱਕ ਮਹੀਨਾ ਹੋ ਗਿਆ ਦਸ ਜੀਰੋ ਤੋਂ ਫੈਟ ਨਹੀਂ ਘਾਟੇ ਦੀ ਆਉਣੀ। ਹਾਂਜੀ, ਮਨ ਕੋਈ ਕਮੀ ਨਹੀਂ ਦੇ, ਕੋਈ ਕਮੀ ਨਹੀਂ।
ਨਹੀਂ ਕਾਫੀ ਬੈਸਟ ਆਰਡਰ ਕੁਆਲਿਟੀ ਆ, ਕਿਸੇ ਪਾਸਿਓਂ ਨਹੀਂ ਗੀ। ਬਹੁਤ ਖੂਬਸੂਰਤ ਜਿਹੜੀ ਦੋਸਤੋ ਝੋਟੀ ਆ ਨੀਲੀ ਦੀ, ਜ਼ਰੂਰ ਮੇਰਾ ਵੀਰ ਕੋਈ ਸੌਦਾ ਕਰ ਸਕਦਾ।
ਹਾਂ ਹਾਂਜੀ ਹਾਂਜੀ
ਚੰਗੇ ਮਿਲਕ ਵਾਲੀ ਆ, ਚੌਦਾਂ ਲੀਟਰ ਵਾਲੀ ਜਿਹੜਾ ਕੋਈ ਵੀਰ ਲੱਭ ਰਿਹਾ ਉਹਦੇ ਲਈ ਬੈਸਟ ਹੈਗੀ ਆ। ਠੀਕ ਆ।
ਹਾਂਜੀ ਹਾਂਜੀ।
ਤੇ ਇਹ ਦੋਸਤੋ ਤੁਹਾਨੂੰ ਆਪਾਂ ਦਿਖਾਤੀ ਆ ਬਿਲਕੁਲ ਗੱਭਣ।
ਮਤਲਬ ਪੰਡਾ ਪਾਈ ਫਿਰਦੀ ਰਾਜਸ਼ਾਹੀ ਚਾਰ ਦਿਨ ਖੜਦੀ ਆ, ਕੋਈ ਚੱਡੇ ਵੱਲੋਂ ਕਮੀ ਨਹੀਂ, ਨਾ ਕੱਦ ਵੱਲੋਂ ਨਾ ਕਾਠ ਵੱਲੋਂ।
ਸਹੀ ਆ ਬਿਲਕੁਲ। ਇਸ ਤੋਂ ਬਾਅਦ ਅਗਲੀ ਮੈਂ ਆ ਗਈ ਆਪਣੇ ਕੋਲ।
ਹਾਂਜੀ ਇਹ ਆ ਗਈ ਵੀਰ ਜੀ niliravi ਦੀ।
ਅੱਛਾ
ਇਹ ਜਾਣੀ ਕਿ ਤਿੰਨ ਦਿਨ ਲੈ ਜੇ ਚਾਰ ਦਿਨ ਲੈ ਜੇ ਤੇ ਇੰਨੇ ਕੁ ਦਿਨ ਖੜਦੀ ਆ ਵੀਰ ਜੀ।
ਹਾਂਜੀ, ਲਓ ਜੀ।
ਹਾਂਜੀ ਆ ਚੱਡੇ ਦੇ ਵਲਾਵੇਂ ਕੱਢੀ ਹੁੰਦੀ, ਦਿਨ ਚਾਰ ਲੈ ਜੇ ਪੰਜ ਲੈ ਜੇ ਇੰਨੇ ਖੜਦੀ ਆ।
ਸੋ niliravi ਦੇ ਵਿੱਚ ਦੋਸਤੋ ਆਹ ਮੱਝ ਤੁਸੀਂ ਦੇਖੋ। ਠੀਕ ਆ ਜੀ। ਵੀ ਥੱਬਿਆਂ ਦੇ ਥੱਬੇ ਆ ਵੇਖੋ।
ਹਾਂਜੀ
ਠੀਕ ਆ। ਤੇ ਦਿਨ ਪੰਜ ਚਾਰ ਲੈ ਜੂ ਹਨਾ, ਤੇ ਆਪ ਸੂਬੇ ਹੋਊਗੀ ਤੀਜੇ ਚੌਥੇ।
ਇਹ ਵੀਰ ਜੀ ਮਤਲਬ ਕੋਈ ਤੀਜੇ ਲਾ ਲੇ ਭਾਵੇਂ ਚੌਥੇ ਲਾ ਲੇ, ਉਹ ਤੇ ਦੂਜੇ ਆਂਦੇ ਪਰ ਤੀਜੇ ਕਹੀਂ ਮੰਨ ਕੇ ਲਿਆਂਦੀ ਆ, ਕੋਈ ਚੌਥੇ ਵੀ ਲਾ ਲੇ ਆਪਦੀ ਸਮਝ ਲਾ ਲੇ ਵੀਰ ਜੀ।
ਹਾਂ ਆ ਸਿੰਘ ਥੋੜੇ ਖੁੱਲੇ ਪਿੱਛੇ ਨੂੰ ਮੁੜੇ, ਬਾਕੀ ਹੋਊ ਤੀਜੇ ਹੋਊਗੀ।
ਹਾਂਜੀ ਕੋਈ ਚੌ ਸਿੰਘ ਖੁੱਲੇ ਆ ਘਰ ਦੇ ਤੇ ਦੱਸਦੇ ਦੂਜੇ, ਪਰ ਅਸੀਂ ਤੀਜੇ ਮੰਨ ਕੇ ਲਿਆਂਦੀ, ਕੋਈ ਚੌਥੇ ਵੀ ਲਾ ਲੇ ਵੀਰ ਜੀ, ਉਹ ਆਪਦੀ ਸਮਝ ਨਾ।
ਹਾਂਜੀ ਸਹੀ ਹੈ ਬਿਲਕੁਲ। ਸੋ ਬਾਕੀ ਸਫਾਈ ਸਫੂਈ ਲੇਵੇ ਦੀ ਕਾਫੀ ਹੈ।
ਬਾਕੀ ਸ਼ਕਲ ਦੱਸ ਦਿੰਦੀ ਆ ਪੌੜੀ ਕਿੰਨਵੇਂ ਸੂਏ ਆ,
ਹਾਂਜੀ ਹਾਂਜੀ। ਸਿੰਘ ਥੋੜਾ ਖੁੱਲਾ ਰੱਖਦੀ ਆ, ਕਿਸੇ ਗੱਲੋਂ ਮਤਲਬ ਕੋਈ ਕਮੀ ਨਹੀਂ ਗਿੱਚ ਵੀ ਮੱਝ ਚ ਨਾ।
ਬਿਲਕੁਲ ਜੀ ਬਿਲਕੁਲ।
ਆ ਲੈ ਪੁੱਤ ਖਾ,
ਆਹ ਦੇਖੋ। ਠੀਕ ਆ ਜੀ।
ਪਿਓਰ niliravi ਆ ਤੇ।
ਆਹ ਦੇਖੋ। ਠੀਕ ਆ ਜੀ। ਸੋ ਹਵਾਨਾ ਕਾਫੀ ਸੋਹਣਾ ਦੋਸਤੋ। ਠੀਕ ਆ, ਕਿਸੇ ਪਾਸੇ ਕੋਈ ਸ਼ੱਕ ਨਹੀਂਗਾ। ਜੇਕਰ ਦੋ ਚਾਰ ਦਿਨ ਦੀ ਆਪਾਂ ਗੱਲ ਕਰ ਲਈਏ, ਦੋ ਚਾਰ ਦਿਨ ਦੋਸਤੋ ਲੈ ਜਾਂਦੀ ਆ, ਉਹਨੇ ਬੈਸਟ ਆ।
ਹੌਲੀ ਹੌਲੀ ਤੁਰ ਪੁੱਤ, ਹੌਲੀ ਹੌਲੀ ਤੁਰ ਜਾਂਦੀ।
ਠੀਕ ਆ, ਉਹ ਨਹੀਂ ਆਰਡਰ ਦੀ ਕੁਆਲਿਟੀ ਹੋਰ ਸੋਹਣੀ ਬਣਾ ਲੂਗੀ। ਠੀਕ ਆ, ਤਿਆਰ ਵਧੀਆ ਕਰ ਲੂਗੀ ਲੇਵਾ।
ਬਹੁਤ ਵਧੀਆ ਬਹਾਨਾ ਬਣਾਉਂਦੀ ਹੁੰਦੀ ਸੰਧੂ ਸਾਹਿਬ।
ਆਹ ਲਓ, ਰੋਕਿਓ ਉੱਥੇ ਵੀ।
ਰੋਕ ਪੁੱਤ ਓਏ, ਐ ਥਣਾਂ 'ਚ ਵੀ ਵਿਰਲ ਬਹੁਤ ਵਧੀਆ ਵਾ ਤੇ
ਹਾਂ ਹਾਂਜੀ ਹਾਂਜੀ।
ਬਾਕੀ ਠੰਡੀ ਠੁੰਡੀ ਬੜੀ, ਇਸ ਤਰ੍ਹਾਂ ਹੀ ਤਿੱਪ ਕੇ ਲਿਆਇਆ ਮੈਂ।
ਅੱਛਾ ਜੀ,
ਹਾਂਜੀ,
ਕੋਈ ਕਿੱਲੇ ਨਾ ਬੱਧੀ ਦੇ ਜਿਸ ਤਰ੍ਹਾਂ ਮਰਜ਼ੀ ਧਾਰਾਂ ਕੱਢੀ ਜਾਈਏ ਤੇ।
ਹਾਂ ਠੀਕ ਆ। ਆ ਤੋਰ ਲਓ ਗਰਲਾਲ ਭਾਈ, ਤੋਰੋ।
ਤੋਰ ਪੁੱਤ ਓਏ।
ਆ ਜਾ ਕਰਮ ਵਾਲੀਏ।
ਆ ਲਓ।
ਸੋ ਹਵਾਨੇ ਦੀ ਕਾਫੀ ਸੋਹਣੀ ਕੁਆਲਿਟੀ ਦੋਸਤੋ, ਸ਼ਾਨਦਾਰ, ਪੂਰਾ ਜਾਨਦਾਰ, ਪੂਰਾ ਲੇਵਾ ਆਰਡਰ ਸੋਹਣਾ ਬਣਾ ਕੇ ਤਿਆਰ ਕੀਤਾ, ਠੀਕ ਆ।
ਹਾਂਜੀ ਹਾਂਜੀ,
ਉੱਪਰ ਤੱਕ ਪੂਛ ਵਾਈਟ ਆ, ਥਣ ਵਾਈਟ ਵੀ ਹੈਗੇ ਆ। ਸੋ ਆਪਦਾ ਵੀਰ ਕੋ ਟਿੱਪ ਕੇ ਭਰਾ ਕੇ ਤਸੱਲੀ ਕਰ ਸਕਦਾ। ਹਵਾਨਾ ਕਾਫੀ ਸੋਹਣਾ, ਠੀਕ ਆ ਜੀ। ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆਪਾਂ ਇਹੋ ਜਿਹੇ ਥਣ ਭਾਂਡੇ ਤੋਂ। ਬਾਕੀ ਹਾਈਟ ਕੱਦ ਵੀ ਜਿਹੜਾ ਪੂਰਾ ਉੱਚਾ। ਜਿਹੜੀਆਂ ਦੋਸਤੋ ਇੱਕ ਪਹਿਲਾਂ ਤੁਹਾਨੂੰ ਲਾਸਟ ਸੈਕਿੰਡ ਦਿਖਾਈ ਸੀ ਸੈਕਿੰਡ ਨੰਬਰ ਤੇ, ਉਹਦੀ ਝੋਟੀ ਦੀ ਬਿਲਕੁਲ ਹਾਈਟ ਤੇ ਇਹਦੀ ਜਿਹੜੀ ਹਾਈਟ ਆ ਦੋਸਤੋ ਬਿਲਕੁਲ ਬਰਾਬਰ ਕੱਦ ਕਾਠ, ਠੀਕ ਆ।
ਇਹਨਾਂ ਦੋਵਾਂ ਦਾ ਬਰਾਬਰ ਹੀ ਕੱਦ ਆ, ਵੱਡੇ ਆ ਜੀ ਆਉਂਦੀ ਪੂਰੀਆਂ ਦੋਵੇਂ ਦੇ,
ਵੱਡੀਆਂ ਮੱਝਾਂ ਝੋਟੀਆਂ ਜਿਹਨੂੰ ਕਾਊਂਟ ਕਰ ਲਿਓ।
ਬਾਕੀ ਸੀਲ ਬਹੁਤੀ ਜ਼ਿਆਦੀ ਆ, ਐ ਠੰਡੀ।
ਅੱਛਾ ਜੀ,
ਭਾਵੇਂ ਇਸ ਤਰ੍ਹਾਂ ਚੋਈ ਜਾਈਏ, ਗਾਵਾਂ ਉਹ ਚੋਈ ਦੀ ਆ ਤੇ ਕੋਈ ਗੱਲਬਾਤ ਹੀ ਨਹੀਂ ਤੇ।
ਅੱਛਾ ਜੀ, ਲਓ।
ਹਾਂਜੀ,
ਅੱਛਾ ਭਾਊ ਜੀ, ਇਹਦਾ ਫਿਰ ਮੁੱਲ ਕੀ ਕੀਤਾ ਹੁਣ?
ਇਹ ਵੀਰ ਜੀ ਮਤਲਬ ਕੀ ਨਾਮ ਆ, ਅੱਸੀ ਤੋਂ ਤਿੰਨ ਡਾ ਦੇ।
ਅੱਛਾ, ਅੱਸੀ ਚੋਂ ਤਿੰਨ,
ਹਾਂਜੀ,
ਸਤੱਤਰ ਹਜ਼ਾਰ ਦੀ ਜੀ,
ਸਤੱਤਰ,
ਹੋਰ ਰਾਜ ਸੇ ਇੱਕ ਹਜ਼ਾਰ ਡਾ ਦੇ ਆ
ਲੈ ਛਿਹੱਤਰ।
ਛਿਹੱਤਰ ਹਜ਼ਾਰ ਦੀ
ਛਿਹੱਤਰ ਹਜ਼ਾਰ ਦੀ, ਕੋਈ ਹੋਰ ਸੌ ਦੋ ਸੌ ਚਾਰ ਸੌ ਮਾਨਤਾਨ ਹੋ ਜੂ ਆਏ ਦਾ।
ਹਾਂ, ਬਸ ਇੰਨਾ ਕੁ ਰਹਿ ਗਿਆ ਹੁਣ ਪਿੱਛੇ
ਹਾਂਜੀ ਹਾਂਜੀ, ਇੰਨਾ ਕੀ ਰਹਿ ਗਿਆ। ਜੇ ਕੋਈ ਆਖੇ ਨਾ ਕੋਈ ਦੋ ਢਾਈ ਹਜ਼ਾਰ ਜੱਟ ਨੂੰ ਆਖਦਾ ਫੋਨ ਲਾ ਦਿੰਦੇ, ਐਵੇਂ ਟਾਈਮ ਸਾਡਾ ਵੀ ਨਾ ਖਰਾਬ ਕਰੇ, ਰਾਜ ਸਿਆਂ ਤੇ ਆਪਦਾ ਨਾ ਕਰੇ। ਹੁਣ ਤੇ ਵੇਲਾ ਐਡੀ ਮੱਝਾਂ ਮਲ ਅਗਲੇ ਨੱਬੇ ਪਚਾਨਵੇਂ ਕਰਦੇ ਆ, ਸੀਜ਼ਨ ਆਇਆ ਵਾ, ਕੋਈ ਕਮੀ ਨਹੀਂ ਮੱਝ ਚ।
ਨਾ, ਉੱਤੋਂ ਝੋਨੇ ਦਾ ਸੀਜ਼ਨ ਨਾ।
ਇਹਨਾਂ ਹੈ ਸਾਰਾ ਸੋਨਾ ਵਾ, ਪਰ ਇਹਨਾਂ ਦੋਵਾਂ ਮੱਝਾਂ 'ਚ ਕੋਈ ਕਮੀ ਨਹੀਂ ਜੋੜੀ ਦੇ ਵਿੱਚ।
ਹੂੰ ਲਓ ਵੀ ਦੋਸਤੋ, ਵੀ ਹੁਣ ਮੇਰਾ ਵੀਰ ਨਾ ਸਾਰਿਆਂ ਵੀਰਾਂ ਨੇ ਸੁੱਟ ਲੈਣੇ ਆ ਝੋਨੇ ਤੇ
ਹਾਂਜੀ,
ਬਸ।
ਕਰ ਲਿਓ ਹਿਸਾਬ ਆੜਤੀਆਂ ਨਾਲ। ਤੇ ਭਾਊ ਕੋਲੇ ਪਸ਼ੂ ਆ ਗਏ ਸਾਰੇ ਵੱਧ ਤੋਂ ਵੱਧ ਆ। ਵੇਖੋ ਜੀ, ਸਾਰੇ ਨਗੀਨੇ ਆਪੋ ਆਪਣੀ ਜਗ੍ਹਾ ਤੇ ਰੇਟ ਪੜਤੇ ਨਾ ਵੇਖੀਏ ਤੇ ਸਾਰਾ ਉਹਨਾਂ ਨਾਲ ਹੱਕ ਰੱਖਦੇ ਆ ਜਿੰਨਾ ਜਿੰਨਾ ਮੁੱਲ
ਸਾਰੇ ਨਗੀਨੇ ਆ ਦੇ।
ਸਾਰੇ ਵੰਡ ਭਾਂ ਪੁੱਤੀ ਨੇ ਸਾਰੀਆਂ
ਕੀਤਾ। ਪਸ਼ੂ ਤੁਹਾਨੂੰ ਦਿਖਾਤੇ ਦੋਸਤੋ ਅੱਜ ਸੱਤ ਨਾਗ, ਸਾਰੇ ਆਪੋ ਆਪਣੀ ਜਗ੍ਹਾ ਤੇ ਕਮਾਲ ਦੀਆਂ ਚੀਜ਼ਾਂ ਨੇ, ਵਹਿੜਾ ਹੋਣ ਚਾਹੇ ਮੱਝਾਂ ਝੋਟੀਆਂ ਹੋਣ, ਠੀਕ ਆ ਜੀ। ਤੇ ਪਸ਼ੂ ਪਸੰਦ ਆਉਣਗੇ ਤੁਹਾਨੂੰ ਤੇ ਪਿੰਡ ਤੁਸੀਂ ਢੋਟੀਆਂ ਖਾਸ ਵਿਜ਼ਿਟ ਕਰਨੀ ਆ। ਭਾਊ ਅਨੋਖ ਸਿੰਘ ਉਹਨਾਂ ਦੇ ਨੰਬਰ ਜਿਹੜੇ ਆ ਲਗਾਤਾਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੱਤੇ ਦਿੱਤੇ ਜਾਣਗੇ ਦੋਸਤੋ।
ਸਾਰੇ ਨੂੰ ਪਾ ਦੇ ਪੁੱਤ ਥੋੜਾ ਖਾਣ।
ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ। ਤੇ ਪਸ਼ੂ ਖਰੀਦਣ ਲਈ ਦੋਸਤੋ ਤੁਸੀਂ ਸੰਪਰਕ ਕਰ ਸਕਦੇ ਜੇ, ਇੱਥੇ ਹਰ ਟਾਈਮ ਜਿਹੜੇ ਮੌਜੂਦ ਹੁੰਦੇ ਆ। ਮੈਂ ਤੁਹਾਨੂੰ ਸਟਾਰਟਿੰਗ ਤੋਂ ਜਿਹੜਾ ਦੋਸਤੋ ਦੱਸ ਦਿੱਤਾ ਸੀ ਵੀ ਹਰ ਟਾਈਮ ਜਿਹੜੇ ਪੰਜ ਸੱਤ ਨਾਗਾ ਉਹ ਮੌਜੂਦ ਹੁੰਦੇ ਆ, ਠੀਕ ਆ। ਹੋਰ ਭਾਊ ਅਨੋਖ ਸਿੰਘ ਜੀ ਕੋਈ ਗੱਲਬਾਤ?
ਸਭ ਠੀਕ ਠਾਕ ਹੈ, ਮਹਾਰਾਜ ਕਿਰਪਾ ਕਰੇ। ਹੁਣ ਝੋਨੇ ਆ ਗਏ, ਸੁੱਖ ਸੁਖਾਨਾ ਜਨਤਾ ਪੈਸੇ ਵਟੇ, ਮਹਾਰਾਜ ਕਰਮੀ ਭਾਗੀ ਕਰੇ ਹਰ ਇੱਕ ਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੈਂ, ਛੇ ਮਹੀਨੇ ਹੋ ਗਏ ਕਰਦਿਆਂ ਨੂੰ, ਹੁਣ ਮਹਾਰਾਜ ਆਂਦੇ ਹੁੰਦੇ ਆ ਬੱਦਲ ਬੁੱਦਲ ਥੋੜਾ ਜਿਹਾ ਠੰਡ ਹੀ ਵਰਤਾਵੇ, ਦੂਰ ਹੀ ਲੈ ਜੇ ਹੁਣ ਚਾਰ ਦਿਨ।
ਆ ਮੂੰਹ ਚੁੱਕ ਚੁੱਕ ਕੇ ਵੇਖਣ ਡਿਆ ਜੀ। ਹਾਂ, ਬਸ ਬਸ, ਸਹੀ ਗੱਲ ਆ ਜੀ।
ਹਾਂਜੀ,
ਤੇ ਅੱਛਾ ਗਰਲਾਲ, ਨੰਬਰ ਬੋਲੋ ਵੀਰ।
ਜਰੂਰ ਜੀ। ਨੰਬਰ ਜੀ ਅਠਾਨਵੇਂ ਪੰਜ ਤਰਵੰਜਾ ਤੇ ਬਾਨਵੇਂ ਸੱਤ ਸਤਾਹਠ, ਤੇ ਦੂਜਾ ਨੰਬਰ ਜੀ ਆਪਣਾ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹੋਰ ਰਾਜ ਸਿਆ ਕੀ ਨਾ ਵਾ, ਜਿਆਦੀ ਤੇ ਕੀ ਗੱਲਾਂ ਕਰਨੀ, ਉਸ ਤਰ੍ਹਾਂ ਮੁੱਲ ਤਾਂ ਤੁਸੀਂ ਵੀ ਘਰ ਘਰ ਜਾਂਦੇ ਜੋ ਉੜਦੀਆਂ ਵਾਲਾ ਕੀਤਾ ਨਾ, ਨਹੀਂ ਸਹੀ ਗੱਲ, ਉੜਦੀਆਂ ਵਾਲਾ ਕੀਤਾ ਨਾ।
ਨਹੀਂ ਉੱਡਦੀਆਂ ਜਾਣਗੇ ਜਿਹੜੀਆਂ।
ਹੁਣ ਇਹੋ ਜਿਹੇ ਅਗਲੇ ਨੱਬੇ ਪਚਾਨਵੇਂ ਲੱਖ ਮੰਗਦੇ ਆ ਤੇ ਆਪਾਂ ਆਖਿਆ ਨਹੀਂ ਆ।
ਬਿਲਕੁਲ ਬਿਲਕੁਲ ਸਹੀ ਆ, ਬਿਲਕੁਲ।
ਤੇ ਬਾਕੀ ਜਿਹੜੀ ਸੂਈ ਆ ਉਹ ਰਾਜ ਸਿਆ ਅਗਲਾ ਦੋ ਦਿਨ ਜਾਣ ਕੇ ਚੋਵੇ ਤੇ ਦੂਜੀ ਆਪਦਾ ਟਿੱਪ ਕੇ ਆਪਦੇ ਥੱਲੀ ਕਰਕੇ ਖੜੇ ਵੀਰ ਜੀ।
ਸੋ ਹਾਂ, ਸਹੀ ਗੱਲ ਹੈ ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ, ਇਹ ਕਿਸੇ ਗੱਲ ਨੂੰ ਨਹੀਂ ਕਿਹਾ ਜਾਂਦਾ ਵੀ ਉੱਡਦੀਆਂ ਜਾਣ, ਉਹ ਭਾਅ ਦੇ ਰੇਟ ਵੀ ਹੈਗੇ ਆ, ਬਹੁਤ ਪਸੰਦ ਆਉਣਗੇ ਰੇਟ ਤੁਹਾਨੂੰ, ਬਾਕੀ ਮੱਝਾਂ ਵੀ ਪਸੰਦ ਆਉਣਗੀਆਂ।
ਹਾਂਜੀ,
ਜਿਹੜੀ ਦੋਸਤੋ ਤਸੱਲੀ ਦਿੱਤੀ ਆ, ਚਵਾਈ ਦੱਸੀ ਆ, ਉਨੀ ਚਵਾਈ ਤੁਸੀਂ ਕਰਕੇ ਸੌਦਾ ਕਰ ਸਕਦੇ ਜੇ। ਬਾਕੀ ਮੱਝਾਂ ਤੁਹਾਨੂੰ ਜਿਹੜੀਆਂ ਲਾਸਟ ਦੇ ਵਿੱਚ ਦਿਖਾਈਆਂ ਨੇ, ਕੋਈ ਚੌਦਾਂ ਕਿਲੋ ਵਾਲੀ ਵੀ ਦਿਖਾਈ ਆ, ਇੱਕ ਲਾਸਟ ਦੇ ਵਿੱਚ ਤੁਹਾਨੂੰ ਮੱਝ ਦਿਖਾਈ ਆ, ਉਹ ਤੋਂ ਵੀ ਚੰਗੀ ਆਪਾਂ ਉਮੀਦ ਕਰ ਸਕਦੇ ਆ। ਬਿਲਕੁਲ ਲੇਵੇ ਆਰਡਰ ਦੀ ਕੁਆਲਿਟੀ ਚੰਗੀ ਆ, ਥਣ ਭਾਂਡੇ ਬਿਲਕੁਲ ਸਾਫ਼ ਆ, ਕੋਈ ਕਾਨਸਾਰ ਲੇਵਾ ਕਿਸੇ ਮੱਝ ਦਾ ਕਿਸੇ ਪਸ਼ੂ ਦਾ ਤੁਹਾਨੂੰ ਮਿਲੂਗਾ ਨਹੀਂ, ਬਿਲਕੁਲ ਪੱਧਰ ਲੇਵੇ ਨੇ ਸਾਰੀਆਂ ਤੇ।
ਕਿਸੇ ਦੇ ਚੱਡੇ 'ਚ ਕੋਈ ਬਾਈ ਸ਼ਾਈ ਨਹੀਂ, ਕੋਈ ਥਣ 'ਚ ਫਰਕ ਨਹੀਂ, ਕੋਈ ਭੂਰ ਨਹੀਂ, ਛੱਟਾ ਨਹੀਂ।
ਬਿਲਕੁਲ ਸਹੀ ਹੈ ਜੀ,
ਹਾਂਜੀ, ਜੇ ਕੋਈ ਹੋਵੇ ਤੇ ਰਾਜ ਸਾਹਿਬ ਆਪਾਂ ਹੁਣੇ ਕਹਿ ਸਕਦੇ ਆਈ ਚਾਹੇ ਆਈ ਚਾਹੇ ਆ, ਕਿਉਂ ਪਹਿਲਾਂ ਕਿਹਾ ਹੋਵੇ ਤੇ ਬੰਦਾ ਕੋਈ ਮਤਲਬ ਝੂਠਿਆ ਨਹੀਂ ਹੁੰਦਾ।
ਬਿਲਕੁਲ ਜੀ ਸਹੀ ਹੈ ਜੀ, ਕਿਉਂਕਿ ਭੈਣ ਭਰਾ ਭਾਊ ਦੂਰੋਂ ਬਹੁਤ ਆਉਂਦੇ ਆ ਸਾਰੇ।
ਹਾਂਜੀ,
ਤੇ ਮਿਲਦੇ ਆ ਦੋਸਤੋ।
ਬਾਕੀ ਰਾਜ ਸਾਹਿਬ ਝੂਠ ਤਾਦ ਮਾਰ ਗਿਆ, ਆਪਾਂ ਕੋਈ ਦੋ ਚਾਰ ਮਹੀਨੇ ਸਾਲ ਕੰਮ ਕਰਨਾ ਵਾ, ਯਾਨੀ ਕਿ ਆਪਾਂ ਕੰਮ ਕਰਨਾ ਵਾ ਜਿੰਨਾ ਚਿਰ ਰੱਬ ਨੇ ਸਾਹ ਦਿੱਤੇ ਉਹਨਾਂ ਚਿਰ ਹੀ ਕਰਨ ਦੀ ਉਮੀਦ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਸੋ ਓਕੇ ਜੀ।
ਓਕੇ ਵੀਰ ਜੀ।